ਹਾਂਜੀ ਸਟੂਡੈਂਟ, ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਸਵਾਗਤ ਹੈ ਇੱਕ ਵਾਰ ਤਾਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਜਿੰਨੇ ਵੀ ਤੁਸੀਂ ਜਾਣੇ ਜੁੜ ਚੁੱਕੇ ਹੋ ਪੰਜਾਬੀ ਦੀ ਕਲਾਸ ਦੇ ਵਿੱਚ। ਪਿਛਲੇ ਦੋ ਦਿਨ ਜਿਹੜੇ ਆਪਣੀ ਪੰਜਾਬੀ ਦੀ ਕਲਾਸਾਂ ਸੀ ਉਹ ਨਹੀਂ ਲੱਗੀਆਂ ਕਿਸੇ ਕਾਰਨ ਕਰਕੇ, ਠੀਕ ਹੈ ਬਈ। ਸੋ ਅੱਜ ਤੋਂ ਜਿਹੜੀ ਤੁਹਾਡੀ ਕਲਾਸ ਆ ਉਹ ਦੁਬਾਰਾ ਸਟਾਰਟ ਹੋ ਚੁੱਕੀ ਹੈ। ਸੋ ਇੱਕ ਵਾਰੀ ਕਲਾਸ ਨੂੰ ਕਰ ਦਿਓ ਬਈ ਲਾਈਕ, ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਤੱਕ, ਤਾਂ ਕਿ ਸਾਰੇ ਬੱਚੇ ਆਪਣੇ ਨਾਲ ਜੁੜ ਸਕਣ, ਠੀਕ ਹੈ ਬਈ। ਸੋ ਕਰੀਏ ਸਟਾਰਟ ਫਿਰ ਆਪਾਂ ਅੱਜ ਦੀ ਪੰਜਾਬੀ ਦੀ ਕਲਾਸ ਆਪਣੀ। ਹੂੰ ਉਮੀਦ ਹੈ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਹੂੰ ਠੀਕ ਹੈ ਬਈ, ਸਾਰੇ ਜਣੇ ਵਧੀਆ ਹੋਵੋਗੇ, ਤੁਹਾਡੀ ਸਟੱਡੀ ਹੈ ਜਿਹੜੀ ਵਧੀਆ ਚੱਲ ਰਹੀ ਹੋਊਗੀ। ਸੋ ਕਾਫੀ ਦਿਨਾਂ ਤੋਂ ਜਿਹੜੀ ਹੁਣ ਠੰਡ ਆ ਉਹ ਜ਼ਿਆਦਾ ਵੱਧ ਚੁੱਕੀ ਹੈ, ਸੋ ਆਪਦਾ ਧਿਆਨ ਰੱਖੋ ਵੀ ਸਾਰੇ ਜਣੇ। ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਸ਼ੀਤ ਲਹਿਰ ਚੱਲ ਰਹੀ ਹੈ ਨਾ, ਸੋ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ ਬਈ, ਕਿਉਂਕਿ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੈ, ਬਾਕੀ ਕੰਮ ਸਾਰੇ ਬਾਅਦ ਚੋਂ ਨੇ, ਠੀਕ ਹੈ। ਸੋ ਕਰੀਏ ਸਟਾਰਟ ਬਈ। ਜਿੰਨੇ ਜਾਣੇ ਵੀ ਤੁਸੀਂ ਜੇ ਆ ਚੁੱਕੇ ਹੋ, ਤਿੰਨ ਜਾਣੇ ਸ਼ੋਅ ਹੋ ਰਹੇ ਹੋ, ਹਨਾ। ਸੋ ਜਿਹੜੇ ਬੱਚੇ ਹਾਲੇ ਤੱਕ WhatsApp group ਦੇ ਵਿੱਚ ਹੈ, ਤੁਸੀਂ Telegram ਦੇ ਵਿੱਚ ਨਹੀਂ ਜੁੜੇ ਸਾਡੇ ਨਾਲ, ਤਾਂ ਤੁਸੀਂ ਜੁੜ ਸਕਦੇ ਹੋ ਸਾਡੇ ਇਸ ਨੰਬਰ ਦੇ ਰਾਹੀਂ, ਠੀਕ ਹੈ ਬਈ। ਇਹਨਾਂ ਦਾ ਕੀ ਫਾਇਦਾ ਤੁਹਾਨੂੰ ਬਈ, ਆਪਾਂ ਕੋਈ ਵੀ ਕਲਾਸ ਦਾ ਕਲਾਸ ਕਰਦੇ ਹਾਂ, ਕੋਈ ਵੀ ਅਪਡੇਟ ਹੈ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਂਦੀ ਹੈ ਨਾ। ਕਈ ਬੱਚੇ ਕਹਿੰਦੇ ਨੇ ਸਾਨੂੰ YouTube ਦੇ ਉੱਪਰ ਜਾ ਕੇ ਕੋਈ ਵੀਡੀਓ ਨਹੀਂ ਆਈ, ਜੇ ਸਾਨੂੰ ਕੁਝ ਪਤਾ ਨਹੀਂ ਲੱਗਿਆ ਕਿਸੇ ਕਲਾਸ ਦੀ ਅਪਡੇਟ ਬਾਰੇ, ਤਾਂ ਇਹਨਾਂ ਗਰੁੱਪਾਂ ਦੇ ਵਿੱਚ ਤੁਹਾਨੂੰ ਸ਼ਾਮਿਲ ਹੋਣ ਦਾ ਇਹੀ ਫਾਇਦਾ ਹੁੰਦਾ, ਠੀਕ ਹੈ ਬਈ। ਹਾਂ, ਸੋ ਜਿਹੜੇ ਬੱਚੇ WhatsApp ਦੇ ਵਿੱਚ ਜੁਆਇਨ ਹੋਣਾ ਚਾਹੁੰਦੇ, ਤੁਸੀਂ ਆਪਣਾ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਸਾਨੂੰ ਇਸ ਨੰਬਰ ਦੇ ਰਾਹੀਂ ਤੁਸੀਂ ਭੇਜ ਸਕਦੇ ਹੋ, ਠੀਕ ਹੈ, ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ, ਠੀਕ ਹੈ ਬਈ। ਸੋ ਕਰੀਏ ਸਟਾਰਟ ਬਈ। ਸੋ ਇਹ ਆਪਣੇ ਕੋਰਸ ਨੇ ਬਈ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਪੇਪਰ ਵਨ ਵਾਲਾ ਤੁਹਾਨੂੰ ਪੱਚੀ ਸੌ ਦੇ ਵਿੱਚ ਤੇ ਪੇਪਰ ਟੂ ਵਾਲਾ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ ਬਈ। ਸੋ ਪਲੇ ਸਟੋਰ ਦੇ ਵਿੱਚ ਜਾ ਕੇ ਤੁਸੀਂ ਆਪਣੇ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ, ਤੇ ਆਪਣੀ ਜਿਹੜੀ ਸਟੱਡੀ ਹੈ ਉਹਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ। ਫਸਟ ਕੋਰਸ ਨਾਲ ਵੀ ਆ ਚੁੱਕਿਆ।
ਹਾਂ, ਫਸਟ ਕੁਐਸਚਨ ਦਾ ਕਰੋ ਬਈ ਆਨਸਰ। ਪ੍ਰਾਇਮਰੀ ਪੱਧਰ ਤੇ ਕਹਿੰਦੇ ਬੱਚਿਆਂ ਨੂੰ ਬਾਲ ਸਾਹਿਤ, ਚਿਲਡਰਨ ਲਿਟਰੇਚਰ ਪੜ੍ਹਾਉਣ ਦਾ ਮੁੱਖ ਉਦੇਸ਼ ਕੀ ਹੈ? ਪ੍ਰਾਇਮਰੀ ਪੱਧਰ ਦੇ ਉੱਪਰ ਜੇਕਰ ਆਪਾਂ ਬੱਚਿਆਂ ਨੂੰ ਬਾਲ ਸਾਹਿਤ ਪੜ੍ਹਾਉਂਦੇ ਹਾਂ ਤਾਂ ਉਹਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਬੱਚਿਆਂ ਨੂੰ ਪੜ੍ਹਨ ਲਈ ਉਤਸ਼ਾਹਿਤ ਕਰਨਾ ਅਤੇ ਭਾਸ਼ਾ ਦੇ ਵੱਖ-ਵੱਖ ਰੰਗਾਂ ਤੋਂ ਜਾਣੂ ਕਰਵਾਉਣਾ, ਨੈਤਿਕ ਸਿੱਖਿਆ ਦੇਣਾ, ਉਹਨਾਂ ਦਾ ਸਮਾਂ ਪਾਸ ਕਰਨਾ ਜਾਂ ਸਿਰਫ ਕਹਾਣੀਆਂ ਯਾਦ ਕਰਵਾਉਣਾ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਰੋਬਿਨ ਰਾਏ ਆ ਚੁੱਕੇ ਨੇ। ਹਾਂ, ਕਿਰਨਾ, ਹਾਂ ਕਿਰਨਾ ਆ ਚੁੱਕੇ ਨੇ, ਠੀਕ ਹੈ ਬਈ। ਜਿੰਨੇ ਵੀ ਤੁਸੀਂ ਆ ਚੁੱਕੇ ਹੋ, ਮੋਸਟ welcome ਬਈ। ਆਪਣੇ ਦੋਸਤਾਂ ਮਿੱਤਰਾਂ ਨੂੰ ਕਲਾਸ ਨੂੰ ਸ਼ੇਅਰ ਕਰਕੇ ਦੱਸ ਦਿਓ ਇੱਕ ਵਾਰੀ। ਹਾਂ ਵੀ ਆਪਣੀ ਕਲਾਸ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਫਸਟ ਕੁਐਸਚਨ ਆ ਚੁੱਕਿਆ ਵੀ ਤੁਸੀਂ ਕੀ ਆਨਸਰ ਕਰ ਰਹੇ ਹੋ? ਏ ਕਰ ਰਹੇ ਹੋ। ਸੋ ਦਾ ਰਾਈਟ ਆਨਸਰ ਤੁਹਾਡਾ ਏ ਹੀ ਬਣੇਗਾ। ਹੂੰ ਬੱਚਿਆਂ ਨੂੰ ਪੜ੍ਹਨ ਦੇ ਲਈ ਉਤਸ਼ਾਹਿਤ ਕਰਨਾ ਚਾਹੀਦਾ ਤੇ ਭਾਸ਼ਾ ਦੇ ਵੱਖ-ਵੱਖ ਰੰਗਾਂ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ, ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਕਹਿੰਦੇ ਮੌਨ ਪਾਠ ਕੀ ਹੁੰਦਾ ਹੈ? ਸਾਇਲੈਂਟ ਰੀਡਿੰਗ, ਮੌਨ ਪਾਠ ਦਾ ਮੁੱਖ ਲਾਭ। ਜਦੋਂ ਆਪਾਂ ਮੌਨ ਪਾਠ ਕਰਵਾਉਂਦੇ ਆ, ਇਹਦਾ ਲਾਭ ਕੀ ਹੁੰਦਾ ਬਈ ਬੱਚਿਆਂ ਨੂੰ? ਠੀਕ ਹੈ, ਉਚਾਰਨ ਸ਼ੁੱਧ ਹੁੰਦਾ ਹੈ, ਬੋਲਣ ਦੀ ਝਿਜਕ ਦੂਰ ਹੁੰਦੀ ਹੈ, ਇਕਾਗਰਤਾ ਵੱਧਦੀ ਹੈ ਤੇ ਅਰਥ ਗ੍ਰਹਿਣ ਦੀ ਗ੍ਰਹਿਣ ਕਰਨ ਦੀ ਗਤੀ ਹੈ ਜਿਹੜੀ ਉਹ ਤੇਜ਼ ਹੁੰਦੀ ਹੈ ਜਦ ਜਮਾਤ ਦੇ ਵਿੱਚ ਸ਼ੋਰ ਨਹੀਂ ਹੁੰਦਾ। ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਤੁਸੀਂ ਇੱਕ ਦੋ ਦੇ ਹਿਸਾਬ ਨਾਲ ਚੱਲ ਪਿਓ, ਠੀਕ ਹੈ। ਨੰਬਰਿੰਗ ਮੈਨੂੰ ਚੇਂਜ ਕਰਨ ਦਾ ਟਾਈਮ ਨਹੀਂ ਲੱਗਿਆ, ਹਾਂ, ਇਸ ਕਰਕੇ ਇਕਿਆਸੀ ਤੋਂ ਸਟਾਰਟਿੰਗ ਹੋ ਕੇ ਆਪਣੀ ਸੌ ਤੱਕ ਚੱਲਾਂਗੇ ਆਪਾਂ, ਠੀਕ ਹੈ। ਫੇਰ ਹੀ ਵੀਹ ਬਣ ਜਾਣਗੇ ਆਪਣੀ। ਹਾਂ, ਮੇਬੀ ਨੱਬੇ ਤੱਕ ਹੈ ਨਾ। ਨਹੀਂ ਨਹੀਂ, ਸੌ ਹੋਊਗਾ, ਸੌ ਹੀ ਹੋਊਗਾ ਨਾ ਬਈ। ਹਾਂ, ਮੈਂ ਹੀ ਥੋੜ੍ਹੀ ਉਲਟ ਹੋ ਜਾਣੀ ਆ, ਠੀਕ ਹੈ। ਹਾਂ, ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਦੋ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਹਾਂ, ਸੋ ਇਹਦਾ ਰਾਈਟ ਆਨਸਰ ਤੁਸੀਂ ਕੀ ਕਰ ਰਹੇ ਹੋ ਵੀ? ਸੀ ਕਰ ਰਹੇ ਹੋ, ਸੋ ਸੀ ਹੀ ਹੋਵੇਗਾ। ਮੌਨ ਪਾਠ ਦਾ ਮਤਲਬ ਕੀ ਹੁੰਦਾ ਹੈ? ਇਕਾਗਰਤਾ ਵੱਧਦੀ ਹੈ ਤੇ ਅਰਥ ਗ੍ਰਹਿਣ ਕਰਨ ਦੀ ਜਿਹੜੀ ਗਤੀ ਉਹ ਤੇਜ਼ ਹੁੰਦੀ ਹੈ। ਮੌਨ, ਸਾਇਲੈਂਟ ਰੀਡਿੰਗ, ਮਤਲਬ ਕਿ ਬਿਨਾਂ ਆਵਾਜ਼ ਦੇ ਪੜ੍ਹਨਾ। ਜਿਵੇਂ ਆਪਾਂ ਕਈ ਵਾਰੀ ਬੱਚਿਆਂ ਨੂੰ ਕਲਾਸ ਦੇ ਵਿੱਚ ਜਾ ਕੇ ਕਹਿ ਦਿੰਦੇ ਨਾ ਵੀ ਭਾਈ ਤੁਸੀਂ ਅੱਜ ਵੈਸੇ ਨਹੀਂ ਪੜ੍ਹਨਾ, ਬਸ ਸਾਰੇ ਜਣੇ ਆਪਣੀਆਂ ਆਪਣੀਆਂ ਬੁੱਕਸ ਖੋਲ੍ਹ ਕੇ ਬਹਿ ਜਾਓ ਤੇ ਪੜ੍ਹ ਲਓ ਜਿਹੜੀ ਚੀਜ਼ ਨੂੰ ਜੀ ਕਰਦਾ, ਹਨਾ। ਇਹ ਖਾਸ ਤੌਰ ਤੇ ਆਪਣੇ ਪਹਿਲਾਂ ਹੁੰਦਾ ਸੀਗਾ, ਹੁਣ ਦਾ ਤਾਂ ਮੈਨੂੰ ਪਤਾ ਨਹੀਂ ਵੀ ਅੱਜ ਕੱਲ੍ਹ ਦੇ ਟੀਚਰ ਤਾਂ ਕੀ ਕਰਵਾ ਰਹੇ ਨੇ, ਹਨਾ। ਸੋ ਚਲੋ ਬਈ, ਵਿਆਕਰਨ ਅਨੁਵਾਦ ਵਿਧੀ, ਵਿਆਕਰਨ ਅਨੁਵਾਦ ਵਿਧੀ ਵਿੱਚ ਜ਼ੋਰ ਦਿੱਤਾ ਜਾਂਦਾ ਹੈ। ਗ੍ਰਾਮਰ ਟਰਾਂਸਲੇਸ਼ਨ ਮੈਥਡ ਦੇ ਵਿੱਚ ਕਿਹੜੀ ਚੀਜ਼ ਦੇ ਉੱਪਰ ਜ਼ੋਰ ਦਿੱਤਾ ਜਾਂਦਾ ਹੈ? ਸੁਣਨ ਅਤੇ ਬੋਲਣ ਤੇ, ਸਿਰਫ ਬੋਲਣ ਦੇ ਉੱਤੇ, ਮਾਤ ਭਾਸ਼ਾ ਰਾਹੀਂ ਦੂਜੀਆਂ ਭਾਸ਼ਾ ਸਿੱਖਣ ਦੇ, ਜਾਂ ਅਨੁਵਾਦ ਰਾਹੀਂ, ਜਾਂ ਸਿੱਧਾ ਵਿਦੇਸ਼ੀ ਭਾਸ਼ਾ ਵਿੱਚ ਗੱਲ ਕਰਨ ਤੇ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਤਿਰਾਸੀ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਇਹਨੂੰ ਆਪਾਂ ਤਿੰਨ ਨੰਬਰ ਕਹਿ ਸਕਦੇ ਹਾਂ, ਹਨਾ। ਸਿਮੀ ਕੌਰ ਆ ਚੁੱਕੇ ਨੇ। ਹਾਂ ਬਈ, ਮੋਸਟ welcome ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹੂੰ ਕਰੋ ਬਈ ਆਨਸਰ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਤਿਰਾਸੀ ਨੰਬਰ ਤੇ ਪਹੁੰਚ ਚੁੱਕੇ ਆਪਾਂ, ਹੂੰ ਮਤਲਬ ਕਿ ਤਿੰਨ ਨੰਬਰ ਤੇ, ਠੀਕ ਹੈ। ਨਵਜੋਤ ਕੌਰ ਆ ਚੁੱਕੇ ਨੇ।
ਹੂੰ ਅਮਨਦੀਪ ਸਿੰਘ ਆ ਚੁੱਕੇ ਨੇ, ਜਿੰਨੇ ਵੀ ਤੁਸੀਂ ਆ ਚੁੱਕੇ ਹੋ ਬਈ, ਮੋਸਟ welcome. ਸੋ ਇਹਦਾ ਰਾਈਟ ਆਨਸਰ ਕਰੋਗੇ ਬਈ ਤੁਸੀਂ ਸੀ। ਹੂੰ ਸੀ ਜਿਹੜੇ ਕਰ ਰਹੇ ਹੋ, ਵੈਰੀ ਗੁੱਡ। ਕਹਿੰਦੇ ਮਾਤ ਭਾਸ਼ਾ ਰਾਹੀਂ ਦੂਜੀਆਂ ਭਾਸ਼ਾ ਸਿੱਖਣ ਤੇ ਜ਼ੋਰ ਦਿੱਤਾ ਜਾਂਦਾ, ਹਨਾ, ਵੀ ਉਹੀ ਹੁੰਦਾ। ਹੁਣ ਜੇ ਆਪਾਂ ਨੂੰ ਮਾਤ ਭਾਸ਼ਾ ਆਊਗੀ, ਸਭ ਤੋਂ ਪਹਿਲਾਂ ਆਪਾਂ ਨੂੰ ਕਹਿੰਦੇ ਮਾਤ ਭਾਸ਼ਾ ਆਉਣੀ ਚਾਹੀਦੀ ਹੈ, ਹਨਾ, ਫੇਰ ਹੀ ਆਪਾਂ ਦੂਸਰੀ ਭਾਸ਼ਾਵਾਂ ਨੂੰ ਸਿੱਖ ਸਕਦੇ ਹਾਂ, ਠੀਕ ਹੈ, ਫੇਰ ਹੀ ਉਹਦਾ ਅਨੁਵਾਦ ਕਰ ਸਕਦੇ ਆਪਾਂ, ਠੀਕ ਹੈ। ਪ੍ਰਤੱਖ ਵਿਧੀ, ਡਾਇਰੈਕਟ ਮੈਥਡ ਵਿੱਚ ਕੀ ਹੁੰਦਾ? ਮਾਤ ਭਾਸ਼ਾ ਦੀ ਵਰਤੋਂ ਦੀ ਸਖਤ ਮਨਾਹੀ ਹੁੰਦੀ ਹੈ, ਅਨੁਵਾਦ ਕੀਤਾ ਜਾਂਦਾ ਹੈ ਜਾਂ ਵਿਆਕਰਨ ਦੇ ਨਿਯਮ ਰਟਾਏ ਜਾਂਦੇ ਆ ਜਾਂ ਬੱਚੇ ਚੁੱਪ ਰਹਿੰਦੇ ਹਨ। ਕੁਐਸਚਨ ਨੰਬਰ ਚਾਰ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। ਚਾਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਜਿੰਨੇ ਵੀ ਤੁਸੀਂ ਜੁੜ ਚੁੱਕੇ ਹੋ। ਹੂੰ ਚਾਰ ਨੰਬਰ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਜਿੰਨੇ ਵੀ ਬੱਚੇ ਤੁਸੀਂ ਜੁੜ ਚੁੱਕੇ ਹੋ। ਕਰੋ ਬਈ ਆਨਸਰ। ਵਿੱਚ ਇਹ ਕਰ ਰਹੇ ਨੇ ਬੱਚੇ। ਹਾਂ, ਜਸਦੀਪ ਕੌਰ, ਗੁੱਡ ਆਫਟਰਨੂਨ ਬਈ ਜਿਹੜੇ ਤੁਸੀਂ ਆ ਰਹੇ ਹੋ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਮਾਤ ਭਾਸ਼ਾ ਦੀ ਵਰਤੋਂ ਦੀ ਕਹਿੰਦੇ ਸਖਤ ਮਨਾਹੀ ਹੁੰਦੀ ਹੈ, ਠੀਕ ਹੈ ਬਈ। ਇਹਦੇ ਵਿੱਚ ਮਾਤ ਭਾਸ਼ਾ ਦੀ ਜਿਹੜੀ ਵਰਤੋਂ ਦੀ ਸਖਤ ਮਨਾਹੀ ਹੁੰਦੀ ਹੈ ਪ੍ਰਤੱਖ ਵਿਧੀ ਦੇ ਵਿੱਚ, ਠੀਕ ਹੈ ਬਈ। ਹਾਂ, ਕਵਿਤਾ ਪੜ੍ਹਾਉਂਦੇ ਸਮੇਂ ਕਹਿੰਦੇ ਅਧਿਆਪਕ ਨੂੰ ਕਿਸ ਗੱਲ ਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ ਹੈ? ਹੁਣ ਮੰਨ ਲਓ ਤੁਸੀਂ ਕੱਲ੍ਹ ਨੂੰ ਟੀਚਰ ਬਣਨਾ ਹੈ, ਤੁਸੀਂ ਜਾ ਕੇ ਬੱਚਿਆਂ ਨੂੰ ਇੱਕ ਕਵਿਤਾ ਪੜ੍ਹਾਓਗੇ, ਹਨਾ, ਕਵਿਤਾ ਮਤਲਬ ਪੋਇਮ। ਉਹ ਜਦੋਂ ਤੁਸੀਂ ਬੱਚਿਆਂ ਨੂੰ ਪੜ੍ਹਾਓਗੇ, ਕਲਾਸ ਦੇ ਵਿੱਚ ਸਟੱਡੀ ਕਰਵਾਓਗੇ, ਤਾਂ ਤੁਸੀਂ ਸਭ ਤੋਂ ਜ਼ਿਆਦਾ ਜ਼ੋਰ ਕਿਹੜੀ ਚੀਜ਼ ਦੇ ਉੱਪਰ ਦਿਓਗੇ ਐਜ਼ ਏ ਟੀਚਰ? ਕਵੀ ਦੇ ਜਨਮ ਅਤੇ ਮੌਤ ਦੇ ਤਰੀਕਾ ਦੇ ਵੀ ਬਸ ਇੱਕ ਜਨਮ ਤੇ ਮੌਤ ਦੀ ਤਰੀਕਾ ਜਿਹੜੀ ਉਹ ਰਟਾ ਦਿਓ, ਹਨਾ। ਕਵਿਤਾ ਦੇ ਭਾਵ, ਰਸ ਅਤੇ ਆਨੰਦ ਤੇ, ਜਾਂ ਵਿਆਕਰਨਕ ਨਿਯਮਾਂ ਤੇ ਵੀ ਵਿਆਕਰਨ ਦੇ ਨਿਯਮ ਵੀ ਸਿਖਾਈ ਜਾਓ ਭਈ, ਨਾਲ ਨਾਲ ਕਵਿਤਾ ਵੀ ਪੜ੍ਹਾ ਦਿਓ, ਹਨਾ। ਜਾਂ ਕਠਿਨ ਸ਼ਬਦਾਂ ਦੇ ਅਰਥ ਲਿਖਵਾਉਣ ਤੇ। ਸਾਡੇ ਤੋਂ ਜ਼ਿਆਦਾ ਘਰ ਇਹੀ ਹੁੰਦਾ ਸੀ, ਹਨਾ, ਵੀ ਭਾਈ ਆਪਾਂ ਨੂੰ ਜਿਹੜੇ ਔਖੇ ਸ਼ਬਦ ਹੁੰਦੇ ਸੀ ਨਾ, ਸਾਡੇ ਵੇਲੇ ਤਾਂ ਇਹੀ ਹੁੰਦਾ ਸੀਗਾ ਭਾਈ, ਜਿਹੜੇ ਆਪਾਂ ਨੱਬੇ ਵਾਲੇ ਪੜ੍ਹੇ ਹੋਏ ਆ, ਹਨਾ, ਵੀ ਜਿਹੜੇ ਔਖੇ ਸ਼ਬਦਾਂ ਦੇ ਅਰਥ ਹੁੰਦੇ ਸੀ, ਬਸ ਉਹ ਕਹਿੰਦੇ ਸੀ ਟੀਚਰ ਇਹ ਲਿਖ ਕੇ ਲੈ ਕੇ ਆਈਓ, ਹਨਾ। ਬਸ ਇੱਕ ਵਾਰੀ ਪੜ੍ਹ ਕੇ ਫਾਹਾ ਰਟਾ ਦਿੰਦੇ ਸੀ। ਉਹ ਕਹਿੰਦੇ ਔਖੇ ਸ਼ਬਦਾਂ ਦੇ ਅਰਥ ਕੱਢ ਲਈ। ਕਿਉਂ ਭਾਈ? ਔਖੇ ਸ਼ਬਦਾਂ ਦੇ ਜਿਹੜੇ ਅਰਥ ਨੇ ਉਹ ਸਿਰ ਤੇ ਚੱਕਣੇ ਨਹੀਂ। ਜੇਕਰ ਤੁਸੀਂ ਪੋਇਮ, ਕਵਿਤਾ ਨੂੰ ਇੰਟਰਸਟ ਨਾਲ ਨਹੀਂ ਪੜ੍ਹਾ ਸਕਦੇ, ਬੱਚਿਆਂ ਦੇ ਵਿੱਚ ਤੁਸੀਂ ਐਨਰਜੀ ਨਹੀਂ ਪੈਦਾ ਕਰ ਸਕਦੇ, ਉਹਨਾਂ ਨੂੰ ਪੜ੍ਹਨ ਵਾਸਤੇ ਤੁਸੀਂ ਇਨਕਰੇਜ ਨਹੀਂ ਕਰ ਸਕਦੇ, ਫਿਰ ਇਹਦਾ ਪੋਇਮ ਪੜ੍ਹਾਉਣ ਦਾ ਫਾਇਦਾ ਕੀ ਹੈ, ਹਨਾ? ਜਿਹੜੇ ਔਖੇ ਸ਼ਬਦਾਂ ਦੇ ਅਰਥ ਨੇ ਮੰਨਿਆ ਉਹ ਵੀ ਟੀਚਰ ਨੇ ਕਰਵਾਉਣੇ ਨੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਕੀ ਜ਼ਰੂਰੀ ਹੈ? ਕਵਿਤਾ ਦੇ ਭਾਵ ਦੱਸਣੇ ਜ਼ਰੂਰੀ ਨੇ, ਹਨਾ। ਰਸ ਹੋਣਾ ਚਾਹੀਦਾ ਉਹਦੇ ਵਿੱਚ, ਬੱਚਿਆਂ ਨੂੰ ਆਨੰਦ ਆਉਣਾ ਚਾਹੀਦਾ, ਇੰਟਰਸਟ ਆਉਣਾ ਚਾਹੀਦਾ ਬੱਚਿਆਂ ਨੂੰ ਪੜ੍ਹਨ ਦੇ ਵਿੱਚ, ਫੇਰ ਹੀ ਉਹ ਪੜ੍ਹਨਗੇ, ਹਨਾ। ਜਿਹੜੇ ਬਾਕੀ ਚੀਜ਼ਾਂ ਨੇ ਉਹ ਬਾਅਦ ਚ ਨੇ, ਪਰ ਪੜ੍ਹਨ ਵਕਤ ਬੱਚੇ ਨੂੰ ਕੀ ਨਹੀਂ ਹੋਣਾ ਚਾਹੀਦਾ? ਬੋਰ ਨਹੀਂ ਹੋਣਾ ਚਾਹੀਦਾ, ਹਨਾ। ਨਵਜੋਤ ਕੌਰ ਕੀ ਕਹਿੰਦੇ ਬਈ? ਕਹਿੰਦੇ ਮੈਮ ਟੈਲੀਗ੍ਰਾਮ ਤੇ ਇਹ ਪੀਡੀਐਫ ਵੀ ਡੇਲੀ ਸੈਂਡ ਕਰ ਦਿਆ ਕਰੋ ਰਿਵੀਜ਼ਨ ਲਈ। ਕੋਈ ਗੱਲ ਨਹੀਂ ਰਾਜੇ, ਪਾ ਦਿਆ ਕਰਾਂਗੇ, ਠੀਕ ਹੈ, ਪਾ ਦਿਆ ਕਰਾਂਗੇ ਬਈ। ਹਾਂ, ਸੋ ਇਹਦਾ ਰਾਈਟ ਆਨਸਰ ਜਿਨ੍ਹਾਂ ਨੇ ਬੀ ਕੀਤਾ, ਵੈਰੀ ਗੁੱਡ। ਉਸ ਤੋਂ ਬਾਅਦ ਦੇਖੋ ਛੇ ਨੰਬਰ ਕੁਐਸਚਨ, ਕਹਿੰਦੇ ਇੱਕ ਅਧਿਆਪਕ ਜਮਾਤ ਦੇ ਵਿੱਚ ਅਖਬਾਰ ਦੀ ਇੱਕ ਰਿਪੋਰਟ ਵਰਤਦਾ ਹੈ, ਇਹ ਸਮੱਗਰੀ ਕੀ ਅਖਵਾਉਂਦੀ ਹੈ? ਮੰਨ ਲਓ ਇੱਕ ਟੀਚਰ ਹੈ ਜਿਹੜੇ ਅਖਬਾਰ ਦੀ ਕੋਈ ਕਟਿੰਗ ਲੈ ਕੇ ਆਉਂਦੇ ਨੇ ਵੀ ਉਹ ਵਰਤਦਾ ਭਾਈ ਇਹਦੀ ਇਹਦੇ ਵਿੱਚ ਕਲਾਸ ਦੇ ਵਿੱਚ ਪੜ੍ਹਾਉਣ ਵਾਸਤੇ, ਹਨਾ। ਉਹ ਕਾਹਦੇ ਵਾਸਤੇ ਜਿਹੜੀ ਉਹ ਸਮੱਗਰੀ ਆਉਂਦੀ ਉਹ ਕੀ ਅਖਵਾਉਂਦੀ ਹੈ ਉਹ?
ਪਾਠ ਪੁਸਤਕ ਹੁੰਦੀ ਹੈ ਉਹ, ਪਰਿਮਾਣਿਕ ਸਮੱਗਰੀ ਹੋ ਗਈ ਉਹ, ਬੇਲੋੜੀ ਸਮੱਗਰੀ ਹੋ ਗਈ ਜਾਂ ਮਨੋਰੰਜਕ ਸਮੱਗਰੀ ਹੋ ਗਈ। ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਚਾਹੇ ਤੁਸੀਂ PSTET ਦਾ ਪੇਪਰ ਦੇਣਾ, ਚਾਹੇ CTET ਦਾ, ਚਾਹੇ ਐਚਟੈਟ ਦਾ ਭਾਈ, ਚਾਹੇ ਤੁਸੀਂ ਕੋਈ ਵੀ ਪੇਪਰ ਪੇਪਰ ਆ ਜਿਹੜਾ ਦੇਣਾ ਹੈ, ਹਰ ਇੱਕ ਕਲਾਸ ਦੇ ਵਿੱਚ ਜਿਹੜੀ ਪੰਜਾਬੀ ਉਹ ਪੁੱਛੀ ਜਾਂਦੀ ਹੈ ਹਰ ਇੱਕ ਪੇਪਰ ਦੇ ਵਿੱਚ, ਠੀਕ ਠੀਕ ਹੈ ਬਈ। ਹਰ ਇੱਕ ਪੇਪਰ ਦੇ ਵਿੱਚ ਜਿਹੜੀ ਪੰਜਾਬੀ ਹੈ ਤੁਹਾਡੀ ਉਹ ਲਾਜ਼ਮੀ ਆਉਂਦੀ ਹੈ। ਤਾਂ ਇਹ ਕਲਾਸ ਸਭ ਦੇ ਵਾਸਤੇ ਹੈ, ਹਨਾ? ਇਹ ਕਲਾਸ ਤੁਹਾਡੇ ਸਾਰਿਆਂ ਵਾਸਤੇ ਬੈਨੀਫਿਟ ਹੈ। ਹਾਂ, ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਛੇ ਨੰਬਰ ਦਾ। ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਪਰਿਮਾਣਿਕ ਸਮੱਗਰੀ, ਠੀਕ ਹੈ। ਹਾਂ, ਪਰਿਮਾਣਿਕ ਸਮੱਗਰੀ ਹੋ ਗਈ। ਪਰਿਮਾਣਿਕ ਕਿਉਂ ਹੋ ਗਈ? ਕਿਉਂਕਿ ਉਹ ਐਜ਼ ਇੱਕ ਸਬੂਤ ਹੋ ਗਈ, ਹੈ ਨਾ? ਐਜ਼ ਇੱਕ ਸਬੂਤ ਹੋ ਗਈ ਵੀ ਭਾਈ ਅਖਬਾਰ ਦੇ ਵਿੱਚੋਂ ਕੱਢ ਕੇ ਲੈ ਕੇ ਆਇਆ, ਉਹ ਸਬੂਤ ਦੇ ਤੌਰ ਤੇ ਵਰਤੀ ਉਹਨੇ, ਠੀਕ ਹੈ ਬਈ। ਪਰਿਮਾਣ ਦਾ ਮਤਲਬ ਹੁੰਦਾ ਸਬੂਤ, ਪ੍ਰਤੱਖ। ਕਹਿੰਦੇ ਕਲੌਜ਼ ਟੈਸਟ ਵਿੱਚ ਕੀ ਹੁੰਦਾ ਹੈ? ਕਲੌਜ਼ ਟੈਸਟ ਦੇ ਵਿੱਚ ਖਾਲੀ ਥਾਵਾਂ ਭਰਨੀਆਂ ਹੁੰਦੀਆਂ ਨੇ, ਇੱਕ ਪੈਰੇ ਦੇ ਵਿੱਚੋਂ ਹਰ ਪੰਜ ਵਾਰ ਜਾਂ ਸੱਤ ਵਾਰ ਸ਼ਬਦ ਗਾਇਬ ਕਰਨਾ ਹੁੰਦਾ ਹੈ, ਠੀਕ ਹੈ। ਸਹੀ ਗਲਤ ਦੱਸਣਾ ਹੁੰਦਾ ਹੈ, ਮਿਲਾਣ ਕਰਨਾ ਹੁੰਦਾ ਜਾਂ ਲੰਮੇ ਉੱਤਰ ਲਿਖਣੇ ਹੁੰਦੇ ਹਨ। ਹਾਂ, ਕਰੋ ਵੀ ਆਨਸਰ। ਸੱਤ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਕਲੌਜ਼ ਦਾ ਕਲੌਜ਼ ਟੈਸਟ ਦੇ ਵਿੱਚ ਕੀ ਹੁੰਦਾ ਹੈ? ਹਾਂ, ਕਰੋ ਬਈ ਆਨਸਰ। ਸੱਤ ਨੰਬਰ ਤੇ ਪਹੁੰਚ ਚੁੱਕੇ ਆਪਾਂ। ਸੋ ਆਪਦੀ ਸਟੱਡੀ ਨਾਲ ਜੁੜੇ ਰਹੋ ਬਈ, ਠੀਕ ਹੈ। ਇੱਕ ਗੱਲ ਮੈਂ ਤੁਹਾਨੂੰ ਇੱਥੇ ਕਹਿਣਾ ਚਾਹਾਂਗੀ ਵੀ ਜਿਹੜੀ ਸਟੱਡੀ ਹੈ ਨਾ, ਜਿਵੇਂ ਆਪਾਂ ਪੜ੍ਹਾਈ ਕਹਿ ਦਿੰਦੇ ਆ, ਹੁਣ ਅੱਜ ਕੱਲ੍ਹ ਦੇ ਮੈਂ ਥੋੜ੍ਹੀ ਜਿਹੀ ਗੱਲ ਇੱਥੇ ਤੁਹਾਡੇ ਨਾਲ ਕਰੂੰਗੀ, ਠੀਕ ਹੈ, ਬਸ ਇੱਕ ਦੋ ਮਿੰਟ। ਵੀ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਨਾ, ਜਿਹੜੇ ਆਪਾਂ ਗੇ, ਆਪਣੇ 'ਚ ਥੋੜ੍ਹਾ ਜਿਹਾ ਸਬਰ ਘੱਟ ਹੈ, ਹਨਾ। ਸਬਰ ਘੱਟ ਕਿਉਂ? ਆਪਾਂ ਇਹ ਮੰਨਦੇ ਹਾਂ ਵੀ ਹੁਣ ਆਪਾਂ ਨੇ ਇੱਕ ਪੇਪਰ ਦੇ ਤਾਂ ਨਾਲ ਦੀ ਨਾਲ ਪੋਸਟ ਆਉਣ, ਬਸ ਅਸੀਂ ਸੈੱਟ ਹੋ ਜਾਈਏ, ਹਨਾ। ਤੇ ਇੱਕ ਜਿਹੜੀ ਦੂਸਰੀ ਪੀੜ੍ਹੀ ਹੈ, ਦੂਸਰੀ ਪੀੜ੍ਹੀ ਕੀ ਹੈ, ਉਹ ਜਨਰੇਸ਼ਨ ਕਿਹੜੀ ਹੈ? ਉਹ ਆਪਣੇ ਮਾਤਾ ਪਿਤਾ ਨੇ, ਕਈਆਂ ਦੇ ਤਾਂ ਭਾਈ ਪੜ੍ਹੇ ਲਿਖੇ ਨੇ, ਪਰ ਸਾਡੇ ਬਿਲਕੁਲ ਹੀ ਅਨਪੜ੍ਹ ਨੇ, ਹਨਾ। ਉਹਨਾਂ ਦੇ ਵਿੱਚ ਇੰਨੀ ਪੇਸ਼ੈਂਸ ਨਹੀਂ ਹੈਗੀ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈਗਾ ਵੀ ਭਾਈ ਪੋਸਟਾਂ ਕਿਵੇਂ ਆਉਂਦੀਆਂ ਨੇ ਜਾਂ ਲੱਗਣ ਦਾ ਪ੍ਰੋਸੀਜਰ ਕੀ ਹੁੰਦਾ ਹੈ, ਹਨਾ। ਬਸ ਉਹਨਾਂ ਨੂੰ ਇਹ ਹੁੰਦਾ ਹੈਗਾ ਵੀ ਪੋਸਟਾਂ ਆਈਆਂ ਸੀਗੀਆਂ, ਆ ਗਈਆਂ, ਹਨਾ, ਵੀ ਹੁਣ ਤੁਸੀਂ ਲੱਗ ਜਾਓਗੇ। ਉਹ ਹੁੰਦੀ ਹੈ ਇੱਕ ਉਮੀਦ ਆਪਣੇ ਬੱਚੇ ਤੋਂ, ਹਨਾ। ਇੱਕ ਉਮੀਦ ਹੁੰਦੀ ਹੈ ਮਾਂ ਪਿਓ ਨੂੰ, ਜਿਨ੍ਹਾਂ ਨੂੰ ਇਹ ਚੀਜ਼ਾਂ ਦਾ ਬਿਲਕੁਲ ਪਤਾ ਨਹੀਂ ਹੁੰਦਾ, ਉਹਨਾਂ ਨੂੰ ਇਹ ਹੁੰਦਾ ਗਾ ਵੀ ਬਸ ਸਾਡੇ ਬੱਚੇ ਲੱਗ ਜਾਣ, ਸੈੱਟ ਹੋ ਜਾਣ, ਹਨਾ। ਹੁਣ ਆਪਾਂ ਦੋਨਾਂ ਧਿਰਾਂ ਦੇ ਵਿੱਚ ਜੇਕਰ ਆਪਾਂ ਅੰਤਰ ਦੇਖੀਏ, ਆਪਾਂ ਹੁੰਦੇ ਹਾਂ ਨਾ ਤਾਂ ਆਪਾਂ ਉਹਨਾਂ ਨੂੰ ਕੋਈ ਗੱਲ ਖੋਲ੍ਹ ਕੇ ਸਮਝਾ ਸਕਦੇ, ਕਿਉਂਕਿ ਉਹ ਬਹੁਤ ਗੱਲ ਘੱਟ ਸਮਝਦੇ ਨੇ, ਹਨਾ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੁੰਦਾ। ਤੇ ਇੱਕ ਜਿਹੜੀ ਦੂਸਰੀ ਗੱਲ ਹੋ ਗਈ ਵੀ ਆਪਣੇ ਦੇ ਵਿੱਚ ਪੇਸ਼ੈਂਸ ਘੱਟ ਹੁੰਦੇ ਨੇ, ਆਪਾਂ ਕਈ ਵਾਰੀ ਹਾਈਪਰ ਹੋ ਜਾਂਦੇ ਹਾਂ, ਪੇਪਰ ਦਿੰਦੇ ਦਿੰਦੇ ਵੀ ਅੱਕ ਜਾਂਦੇ ਹਾਂ, ਕਈ ਵਾਰ ਪੇਪਰ ਆਉਂਦੇ ਨਹੀਂ। ਜਿਵੇਂ ਹੁਣ ਦੇਖ ਲਓ, ਹੁਣ ਪੰਜ ਸਾਲ ਹੋ ਗਏ ਸਰਕਾਰ ਨੇ ਕੁਛ ਨਹੀਂ ਕੀਤਾ, ਹਨਾ। ਤੇ ਹੁਣ ਥੋੜ੍ਹੇ ਜਿਹੇ ਸੱਤ ਕੁ ਦਿਨ ਹੋ ਗਏ ਭਾਈ, ਹਫ਼ਤੇ ਕੁ ਦੀ ਗੱਲ ਹੈ, ਹੁਣ ਇਹਨਾਂ ਨੇ ਕੀ ਕੀਤਾ ਵੀ ਜਿਹੜੇ ਈਟੀਟੀ ਵਾਲੇ ਸੀ ਨਾ, ਉਹਨਾਂ ਨੂੰ ਪ੍ਰਮੋਸ਼ਨਾਂ ਦੇਤੀਆਂ ਇਹਨਾਂ ਨੇ। ਛੇ ਸੌ ਪਲੱਸ ਕਹਿ ਰਹੇ ਨੇ, ਵਿੱਚ ਹੀ ਤਾਂ ਹਜ਼ਾਰ ਪਲੱਸ ਕਹਿ ਰਹੇ ਨੇ। ਭਾਈ ਜਿਹੜੇ ਪੰਜਾਬੀ ਵਾਲੇ ਟੀਚਰ ਸੀ ਨਾ, ਜਿਹੜੇ ਪੰਜਾਬੀ ਮਾਸਟਰ ਕੇਡਰ ਦੀ ਥਾਂ ਖਾਲੀ ਪਈ ਸੀ, ਇਹਨਾਂ ਨੇ ਚੱਕ ਕੇ ਛੇ ਸੌ ਕਹਿ ਰਹੇ ਨੇ, ਵਿੱਚ ਹੀ ਹਜ਼ਾਰ ਕਹਿ ਰਹੇ ਨੇ, ਉਹੀ ਬੱਚੇ ਚੱਕ ਕੇ ਇਹਨਾਂ ਨੇ ਕੀ ਕਰਤੀ, ਪ੍ਰਮੋਸ਼ਨ ਕਰਤੀ, ਹੈ ਨਾ। ਪ੍ਰਮੋਸ਼ਨ ਕਰਤੀ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਹੜੇ ਛੇ ਸੌ ਜਾਂ ਹਜ਼ਾਰ ਸੀਟਾਂ ਸੀਗੀਆਂ ਪੰਜਾਬੀ ਦੇ ਪੋਸਟ ਆਉਣ ਵਾਸਤੇ, ਵੀ ਉਹ ਬਾਕੀ ਹੁਣ ਕਿੱਥੇ ਆਉਣਗੀਆਂ ਉਹ, ਹਨਾ, ਵੀ ਉਹ ਚੀਜ਼ਾਂ ਨਹੀਂ ਆਉਂਦੀਆਂ। ਮੇਰੇ ਸਾਰੀ ਗੱਲ ਕਰਨ ਦਾ ਮਤਲਬ ਕੀ ਹੈ ਵੀ ਸਟੱਡੀ ਇੱਕ ਅਜਿਹੀ ਚੀਜ਼ ਹੈ ਨਾ, ਜਿਹੜਾ ਬੰਦਾ ਪੇਸ਼ੈਂਸ ਨਾਲ, ਸਬਰ ਨਾਲ ਕਰ ਗਿਆ ਨਾ, ਉਹ ਬੰਦਾ ਤਰ ਗਿਆ। ਤੇ ਜਿਹੜਾ ਕੋਈ ਕਾਹਲੀ ਕਰ ਜਾਂਦਾ ਗਾ ਵੀ ਬਸ ਆਹ ਆਹ ਗੱਲ ਹੋ ਗਈ, ਹੁਣ ਨਹੀਂ ਕੁਛ ਬਣਦਾ ਨਾ, ਜਿੱਥੇ ਆਪਾਂ ਨੇ ਹਥਿਆਰ ਸਿੱਟ ਤੇ ਵੀ ਹੁਣ ਨਹੀਂ ਕੁਛ ਬਣਦਾ ਜਦੋਂ ਸਰਕਾਰ ਹੀ ਨਹੀਂ ਕੁਛ ਕਰ ਰਹੀ, ਉਹ ਗੱਲ ਗਲਤ ਆ, ਹਨਾ। ਵੀ ਲੱਗੇ ਰਹੋ ਆਪਦੇ ਸਬਰ ਨਾਲ, ਤੁਸੀਂ ਕੰਮ ਕਰਦੇ ਜਾਓ ਤਾਂ ਸਾਰਾ ਕੁਛ ਹੁੰਦਾ ਜਾਂਦਾ, ਹਨਾ। ਬਸ ਇੰਨੀ ਗੱਲ ਸੀਗੀ। ਹਾਂ, ਸੋ ਤਾਂ ਰਾਈਟ ਆਨਸਰ ਸੀ ਆ ਬਈ ਆਪਣਾ ਏ, ਠੀਕ ਹੈ। ਨਾਲ ਦੀ ਨਾਲ ਬੱਚੇ ਭੱਜ ਗਏ ਨਾ, ਛੇ ਰਹਿ ਗਏ। ਚਲੋ, ਸੱਤ ਨੰਬਰ ਦਾ ਸੀ, ਕਹਿੰਦੇ ਕਲੌਜ਼ ਟੈਸਟ ਦੇ ਵਿੱਚ ਕੀ ਹੁੰਦਾ ਹੈ? ਕਲੌਜ਼ ਟੈਸਟ ਦੇ ਵਿੱਚ ਕਹਿੰਦੇ ਖਾਲੀ ਥਾਵਾਂ ਭਰਨੀਆਂ ਹੁੰਦੀਆਂ ਨਾ, ਜਿਵੇਂ ਇੱਕ ਪੈਰੇ ਦੇ ਵਿੱਚੋਂ ਹਰ ਪੰਜ ਜਾਂ ਸੱਤ ਵਾਰ ਸ਼ਬਦ ਗਾਇਬ ਕਰਨਾ ਹੁੰਦਾ, ਹਨਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਜਿਮ ਕਮਿੰਸ ਦੇ ਅਨੁਸਾਰ ਪੀ ਆਈ ਸੀ ਐਸ ਦਾ ਪੂਰਾ ਨਾਮ ਕੀ ਹੈ? ਬੇਸਿਕ ਇੰਟਰਪਰਸਨਲ ਕਮਿਊਨੀਕੇਸ਼ਨ ਸਕਿੱਲ, ਰੋਜ਼ਾਨਾ ਬੋਲਚਾਲ ਦੀ ਭਾਸ਼ਾ। ਹਾਂ, ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਜਿਮ ਕਮਿੰਸ ਦੇ ਅਨੁਸਾਰ ਪੀ ਆਈ ਸੀ ਐਸ ਦੀ ਮਤਲਬ ਕਿ ਫੁੱਲ ਫਾਰਮ ਦੱਸਣੀ ਹੈ ਤੁਸੀਂ ਇੱਥੇ, ਠੀਕ ਹੈ ਬਈ। ਹਾਂ, ਕਰੋ ਬਈ ਆਨਸਰ। ਅੱਠ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਆਪਾਂ। ਪਹਿਲਾਂ ਪੰਦਰਾਂ ਜਣੇ ਸੀ, ਜਦੋਂ ਮੈਂ ਗੱਲ ਸਟਾਰਟ ਕਰਤੀ ਨਾਲ ਦੀ ਨਾਲ ਭੱਜ ਗਏ। ਹਾਂ, ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਨੇ ਪੜ੍ਹਨਾ ਉਹ ਪੜ੍ਹ ਹੀ ਲੈਣਗੇ, ਜਿਨ੍ਹਾਂ ਨੇ ਨਹੀਂ ਪੜ੍ਹਨਾ ਚਾਹੇ ਕਿੰਨੀ ਕੰਨਾਂ 'ਚ ਫੂਕਾਂ ਮਾਰੀ ਜਾਓ, ਹਨਾ। ਮੈਂ ਪਹਿਲੀ ਗੱਲ ਕਹਿ ਕੇ ਹਟੀ ਹਾਂ, ਇਹ ਨਾ ਇੱਕ ਕੱਛੂ ਵਾਲੀ ਚਾਲ ਹੈ ਜਿਹੜੀ ਸਟੱਡੀ ਹੈ, ਵੀ ਜਿਹੜੇ ਹੌਲੀ ਹੌਲੀ ਚੱਲੀ ਜਾਣਗੇ ਪੇਸ਼ੈਂਸ ਨਾਲ ਉਹ ਤਰਨਗੇ, ਤੇ ਜਿਹੜੇ ਇੱਥੇ ਹੁਣ ਹੈਗੇ ਸੀ ਅੱਧੇ, ਹਨਾ, ਹੁਣ ਭੱਜ ਕੇ ਗੱਲ ਸੁਣਦੇ, ਉਹ ਉਹੀ ਨੇਗੇ ਜਿਹੜੇ ਸਿਰਫ ਉੱਪਰ ਉੱਪਰ ਚੋਗਾ ਚੁਗਣ ਆਏ ਹੁੰਦੇ ਨੇ ਵੀ ਬਸ ਉਹ ਕੰਮ ਦੀ ਗੱਲ ਕਰੋ, ਦੂਸਰੀ ਗੱਲ ਨਾ ਕਰੋ। ਇਹ ਨਹੀਂ ਹੁੰਦਾ, ਸਾਰੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਹਰ ਇੱਕ ਗੱਲ ਪੱਲੇ ਨਾਲ ਬੰਨਣੀ ਪੈਂਦੀ ਹੈ, ਠੀਕ ਹੈ। ਸੋ ਉਹਦਾ ਰਾਈਟ ਆਨਸਰ ਹੋਊਗਾ, ਤੁਸੀਂ ਇਹ ਕਰਨੇ ਤਾਂ ਇਹ ਹੀ ਸਹੀ ਹੋਵੇਗਾ, ਠੀਕ ਹੈ ਬਈ। ਹਾਂ, ਰੋਜ਼ਾਨਾ ਬੋਲਚਾਲ ਦੀ ਭਾਸ਼ਾ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਫਿਰ ਇਹਨਾਂ ਨੇ ਭਾਈ ਦੂਸਰੀ ਫੁੱਲ ਫਾਰਮ ਪੁੱਛੀ ਹੈ। ਕਹਿੰਦੇ ਜਿਮ ਕਮਿੰਸ ਦੇ ਅਨੁਸਾਰ ਸੀ ਏ ਐਲ ਪੀ ਕਿਸ ਨਾਲ ਸੰਬੰਧਿਤ ਹੈ? ਖੇਡਣ ਦੀ ਭਾਸ਼ਾ ਨਾਲ, ਬੋਲਚਾਲ ਦੀ ਭਾਸ਼ਾ ਨਾਲ, ਅਕਾਦਮਿਕ ਪੜ੍ਹਾਈ ਵਾਲੀ ਭਾਸ਼ਾ ਨਾਲ, ਕੋਗਨੀਟਿਵ ਅਕੈਡਮਿਕ ਲੈਂਗੁਏਜ ਪ੍ਰੋਫੈਸ਼ਨਲਿਜ਼ਮ ਨਾਲ ਜਾਂ ਸੰਕੇਤਿਕ ਭਾਸ਼ਾ ਨਾਲ। ਹੂੰ ਨੌ ਨੰਬਰ ਕੁਐਸਚਨ ਦਾ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ। ਜਿਮ ਕਮਿੰਸ ਦੇ ਅਨੁਸਾਰ ਇਹਨਾਂ ਨੇ ਦੂਸਰੀ ਇੱਕ ਆਪਣੇ ਤੋਂ ਫੁੱਲ ਫਾਰਮ ਪੁੱਛੀ ਹੈ ਵੀ ਉਹ ਕਿਹਦੇ ਨਾਲ ਸੰਬੰਧਿਤ ਹੈ। ਹੂੰ ਕਰੋ ਬਈ ਆਨਸਰ। ਨੌ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ। ਜਿੰਨੇ ਵੀ ਤੁਸੀਂ ਆਨਸਰ ਕਰ ਰਹੇ ਹੋ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਕਲਾਸ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਜ਼ਰੂਰ ਕਰਦਿਆ ਕਰੋ, ਠੀਕ ਹੈ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਅਕਾਦਮਿਕ ਪੜ੍ਹਾਈ ਵਾਲੀ ਭਾਸ਼ਾ ਨਾਲ, ਠੀਕ ਹੈ, ਅਕਾਦਮਿਕ ਪੜ੍ਹਾਈ ਵਾਲੀ ਭਾਸ਼ਾ ਨਾਲ। ਸੁਲੇਖ ਦਾ ਸੰਬੰਧ ਕਹਿੰਦੇ ਕਿਸ ਕੌਸ਼ਲ ਨਾਲ ਹੈ? ਸੁਲੇਖ, ਕੈਲੀਗ੍ਰਾਫੀ ਦਾ ਸੰਬੰਧ ਕਿਹੜੀ ਕੌਸ਼ਲ ਨਾਲ ਹੈ? ਪੜ੍ਹਨ ਨਾਲ, ਸੁਣਨ ਨਾਲ, ਲਿਖਣ ਨਾਲ ਜਾਂ ਬੋਲਣ ਨਾਲ? ਕਰੋ ਬਈ ਲਿਖ ਆਨਸਰ। ਸੁਲੇਖ ਦਾ ਸੰਬੰਧ ਕਿਸ ਨਾਲ ਹੈ? ਹੁਣ ਆਪਾਂ ਛੋਟੇ ਕਲਾਸਾਂ ਦੇ ਵਿੱਚ ਕਰਦੇ ਆਏ ਨਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਅੱਧੇ ਕੁ ਪੇਜ ਦੀ ਇੱਕ ਬੁੱਕਸ ਦੇ ਉੱਪਰ ਦਿੱਤਾ ਹੁੰਦਾ ਸੀਗਾ, ਉਹਦੇ ਵਿੱਚੋਂ ਆਪਾਂ ਨੇ ਥੋੜ੍ਹੀ ਚੀਜ਼ ਕੱਢਣੀ ਹੁੰਦੀ ਸੀ ਨਾ, ਬਸ ਮੋਸਟਲੀ ਲਾ ਲਓ ਚਾਰ, ਤਿੰਨ ਚਾਰ ਲੈਣਾ, ਹਨਾ, ਜਾਂ ਵੱਧ ਤੋਂ ਵੱਧ ਪੰਜ। ਹਾਂ, ਨਮਿਤਾ ਗੁਪਤਾ ਬਾਈ, ਗੁੱਡ ਆਫਟਰਨੂਨ, ਜਿਹੜੇ ਤੁਸੀਂ ਲੇਟ ਆ ਰਹੇ ਹੋ। ਹੂੰ ਕਰੋ ਬਈ ਆਨਸਰ।
ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਦਸ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਤੁਸੀਂ, ਦਸ ਲਿਖ ਸਕਦੇ ਹੋ ਜਾਂ ਨੱਬੇ ਲਿਖ ਸਕਦੇ ਹੋ, ਠੀਕ ਹੈ। ਹਾਂ, ਸੋ ਰਾਈਟ ਆਨਸਰ ਬਣੇਗਾ ਵੀ ਤੁਹਾਡਾ ਸੀ, ਲਿਖਣ ਕੌਸ਼ਲ, ਸੁੰਦਰ ਲਿਖਾਈ, ਹੈ ਨਾ। ਸੁਲੇਖ ਦਾ ਮਤਲਬ ਹੀ ਇਹ ਹੁੰਦਾ ਸੀ, ਸੁਲੇਖ ਦਾ ਮਤਲਬ ਹੀ ਸੁੰਦਰ ਲਿਖਾਈ ਹੁੰਦਾ ਸੀਗਾ। ਉਹ ਕਹਿੰਦੇ ਨਹੀਂ ਹੁੰਦੇ ਸੀ ਵੀ ਸੁਲੇਖ ਕੈਲੀਗ੍ਰਾਫੀ, ਹੈ ਨਾ, ਕੈਲੀਗ੍ਰਾਫੀ ਹੁੰਦਾ ਇਹਦਾ, ਠੀਕ ਹੈ। ਹਾਂ, ਭਾਸ਼ਾ ਸਿੱਖਿਆ ਵਿੱਚ ਨਿਦਾਤਮਾ ਨਿਦਾਨਾਤਮਕ ਪ੍ਰੀਖਣ, ਡਾਇਗਨੋਟਿਕ ਟੈਸਟ ਆ ਜਿਹੜਾ, ਉਹਦਾ ਉਦੇਸ਼ ਕੀ ਹੁੰਦਾ ਹੈ? ਬੱਚਿਆਂ ਨੂੰ ਗ੍ਰੇਡ ਦੇਣਾ, ਬੱਚਿਆਂ ਦੀਆਂ ਸਿੱਖਣ ਵਿੱਚ ਆ ਰਹੀਆਂ ਔਂਕੜਾਂ ਕਮੀਆਂ ਦਾ ਪਤਾ ਲਗਾਉਣਾ, ਮਾਪਿਆਂ ਨੂੰ ਰਿਪੋਰਟ ਕਰਨਾ ਜਾਂ ਅੰਤਿਮ ਨਤੀਜਾ ਤਿਆਰ ਕਰਨਾ। ਕਰੋ ਬਈ ਆਨਸਰ। ਹੂੰ ਕਰੋ ਬਈ ਆਨਸਰ। ਡਾਇਗਨੋਟਿਕ ਜਿਹੜੇ ਆਪਣੇ ਉਹ ਹੁੰਦੇ ਨੇ ਨਾ ਨਿਦਾਨਾਤਮਕ, ਨਿਦਾਨ ਦਾ ਮਤਲਬ ਕੀ ਹੁੰਦਾ ਹੈਗਾ? ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਵੀ ਖੋਲ ਕੇ ਦੱਸਿਆ ਸੀ ਵੀ ਭਾਈ ਕਿਸੇ ਚੀਜ਼ ਦਾ ਉਪਚਾਰ ਕਰਨਾ, ਹਨਾ। ਉਪਚਾਰ ਦਾ ਮਤਲਬ ਕੀ ਹੁੰਦਾ? ਰੋਗ ਨੂੰ ਹੱਲ ਕਰਨਾ, ਹਨਾ। ਹੁਣ ਜਦੋਂ ਤੁਸੀਂ ਮੇਰੇ ਲਈ ਕੋਈ ਸਮੱਸਿਆ ਦੱਸੋਗੇ ਨਹੀਂ ਵੀ ਭਾਈ ਕਲਾਸ ਕਿਉਂ ਨਹੀਂ ਦੇਖਦੇ, ਕਿਉਂ ਨਹੀਂ ਬੱਚੇ ਆ ਰਹੇ, ਹਨਾ, ਇੱਥੇ ਮੈਂ ਵੀ ਤੁਹਾਡਾ ਨਿਦਾਨ ਕਰੂੰਗੀ। ਹੂੰ ਉਹੀ ਗੱਲ ਹੁੰਦੀ ਹੈ ਨਾ। ਸੋ ਇਹਦਾ ਰਾਈਟ ਆਨਸਰ ਕੀ ਬਣੂਗਾ ਤੁਹਾਡਾ? ਬੀ ਬਣੇਗਾ, ਬੱਚਿਆਂ ਦੀਆਂ ਸਿੱਖਣ ਵਿੱਚ ਆ ਰਹੀਆਂ ਔਂਕੜਾਂ ਕਮੀਆਂ ਦਾ ਪਤਾ ਲਗਾਉਣਾ, ਨਾ ਕਿ ਬੱਚਿਆਂ ਨੂੰ ਝਿੜਕਣਾ ਵੀ ਤੈਨੂੰ ਕਿਉਂ ਨਹੀਂ ਆਉਂਦਾ, ਵੀ ਥੱਪੜ ਮਾਰੋ, ਕੱਲ੍ਹ ਨੂੰ ਕਰਕੇ ਲੈ ਕੇ ਆਈ, ਬਸ ਇਹ ਕੰਮ ਜਿਵੇਂ ਮਰਜ਼ੀ ਕਰੀ। ਉਹਦੇ ਤਹਿ ਤੱਕ ਜਾਣਾ, ਉਹਦਾ ਪਤਾ ਲਗਾਉਣਾ, ਹਨਾ, ਵੀ ਕਿਉਂ ਨਹੀਂ ਆ ਰਿਹਾ ਬੱਚੇ ਨੂੰ ਕੰਮ। ਸ਼ਬਦ ਭੰਡਾਰ ਸਿਖਾਉਣ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਵੋਕੈਬਲਰੀ, ਵੋਕੈਬਲਰੀ ਨੂੰ ਵਧਾਉਣ ਦਾ ਸਭ ਤੋਂ ਵਧੀਆ ਢੰਗ ਕਿਹੜਾ ਹੈ? ਸ਼ਬਦਾਂ ਦੀ ਸੂਚੀ ਯਾਦ ਕਰਵਾਉਣਾ, ਡਿਕਸ਼ਨਰੀ ਵੇਖਣਾ, ਸੰਦਰਭ ਅਨੁਸਾਰ ਸ਼ਬਦਾਂ ਦੇ ਅਰਥ ਸਮਝਾਉਣਾ ਜਾਂ ਹਰ ਸ਼ਬਦ ਦਾ ਅਨੁਵਾਦ ਕਰਨਾ। ਕਰੋ ਬਈ ਆਨਸਰ। ਸ਼ਬਦ ਭੰਡਾਰ ਸਿਖਾਉਣ ਲਈ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ? ਬਾਰਾਂ ਨੰਬਰ ਕਹਿ ਸਕਦੇ ਹੋ ਜਾਂ ਬਾਨਵੇਂ ਨੰਬਰ ਕਹਿ ਸਕਦੇ ਹੋ, ਕੁਝ ਵੀ ਬੋਲ ਸਕਦੇ ਹੋ, ਠੀਕ ਹੈ ਬਈ। ਸੋ ਕਰੋ ਆਨਸਰ। ਹਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਜਿੰਨੇ ਵੀ ਤੁਸੀਂ ਆ ਚੁੱਕੇ ਹੋ। ਹੂੰ ਸੀ ਕਹਿੰਦੇ ਰਾਈਟ ਆਪਸ਼ਨ, ਸਿੰਮੀ ਕਹਿੰਦੀ। ਸੋ ਰਾਈਟ ਆਨਸਰ ਤੁਹਾਡਾ ਸੀ ਹੀ ਹੋਊਗਾ, ਸੰਦਰਭ ਦੇ ਅਨੁਸਾਰ ਸ਼ਬਦਾਂ ਦੇ ਅਰਥ ਸਮਝਾਉਣਾ, ਹਨਾ। ਵੈਰੀ ਗੁੱਡ ਬਈ ਜਿਨ੍ਹਾਂ ਨੇ ਸੀ ਕੀਤਾ। ਉਸ ਤੋਂ ਬਾਅਦ ਦੇਖੋ, ਟੌਪ ਡਾਊਨ ਪੜ੍ਹਨ ਦੀ ਰਣਨੀਤੀ ਵਿੱਚ ਬੱਚਾ ਕਿਸ ਵੱਲ ਧਿਆਨ ਦਿੰਦਾ ਹੈ? ਟੌਪ ਡਾਊਨ ਪੜ੍ਹਨ ਦੀ ਰਣਨੀਤੀ ਦੇ ਵਿੱਚ ਬੱਚਾ ਕਹਿੰਦੇ ਕਿਹੜੀ ਚੀਜ਼ ਵੱਲ ਧਿਆਨ ਦਿੰਦਾ ਹੈ? ਅੱਖਰ, ਸ਼ਬਦ, ਵਾਕ ਜਾਂ ਅਰਥ? ਸਮੁੱਚੇ ਵਿਚਾਰ, ਵਾਕ, ਸ਼ਬਦ, ਅੱਖਰ ਜਾਂ ਸਿਰਫ ਅੱਖਰਾਂ ਵੱਲ ਜਾਂ ਸਿਰਫ ਵਿਆਕਰਨ ਦੇ ਵੱਲ? ਤੇਰਾਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ ਵੀ ਆਪਾਂ। ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਬਣੇਗਾ। ਹੂੰ ਕਰੋ ਬਈ ਆਨਸਰ। ਟੌਪ ਡਾਊਨ ਪੜ੍ਹਨ ਦੀ ਰਣਨੀਤੀ ਦੇ ਵਿੱਚ ਬੱਚਾ ਕਿਹਦੇ ਵੱਲ ਜ਼ਿਆਦਾ ਧਿਆਨ ਦਿੰਦਾ ਹੈ? ਹੂੰ ਹੂੰ ਕਰੋ ਬਈ ਆਨਸਰ। ਸੋ ਰਾਈਟ ਆਨਸਰ ਤੁਸੀਂ ਬੀ ਕਰ ਰਹੇ ਹੋ। ਸੋ ਰਾਈਟ ਆਨਸਰ ਤੁਹਾਡਾ ਬੀ ਹੀ ਹੋਵੇਗਾ, ਅਰਥ, ਸਮੁੱਚੇ ਵਿਚਾਰ, ਵਾਕ, ਸ਼ਬਦ ਅਤੇ ਅੱਖਰ ਦੇ ਵੱਲ, ਠੀਕ ਹੈ ਬਈ।
ਉਸ ਤੋਂ ਬਾਅਦ ਦੇਖੋ ਵੀ ਨੈਕਸਟ ਕੁਐਸਚਨ, ਬਾਟਮ ਅਪ ਉੱਥੇ ਸੀਗਾ ਆਪਣਾ, ਹਾਂ ਉਲਟਾ ਹੋ ਗਿਆ ਨਾ। ਬਾਟਮ ਅਪ ਪੜ੍ਹਨ ਦੀ ਰਣਨੀਤੀ ਦੇ ਵਿੱਚ ਕਹਿੰਦੇ ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਹਾਣੀ ਦੇ ਸਿਰੇ ਤੋਂ ਹੁੰਦੀ ਹੈ, ਮਤਲਬ ਸਾਰ ਤੋਂ ਹੁੰਦੀ ਹੈ, ਵੀ ਸਾਰੇ ਸਾਰ ਤੋਂ ਹਨਾ, ਨਿਚੋੜ ਤੋਂ। ਮੁੱਖ ਵਿਚਾਰ ਤੋਂ ਹੁੰਦੀ ਹੈ, ਧੁਨੀਆਂ ਅਤੇ ਅੱਖਰਾਂ ਤੋਂ ਹੁੰਦੀ ਹੈ, ਸਾਊਂਡ ਐਂਡ ਲੈਟਰ ਤੋਂ ਹੁੰਦੀ ਹੈ ਜਾਂ ਤਸਵੀਰਾਂ ਤੋਂ ਹੁੰਦੀ ਹੈ। ਕਰੋ ਵੀ ਆਨਸਰ। ਚੌਦਾਂ ਨੰਬਰ ਤੇ ਪਹੁੰਚ ਚੁੱਕੇ ਆਪਾਂ। ਬਾਟਮ ਅਪ ਪੜ੍ਹਨ ਦੀ ਰਣਨੀਤੀ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਹਾਂ, ਸੋ ਰਾਈਟ ਆਨਸਰ ਹੋਵੇਗਾ ਤੁਹਾਡਾ ਸੀ, ਧੁਨੀਆਂ ਅਤੇ ਅੱਖਰਾਂ ਤੋਂ ਹੁੰਦੀ ਹੈ, ਠੀਕ ਹੈ ਵੀ, ਸਾਊਂਡ ਅਤੇ ਲੈਟਰ ਤੋਂ ਹੁੰਦੀ ਹੈ। ਕਹਿੰਦੇ ਇੱਕ ਬੱਚਾ ਸੜਕ ਨੂੰ ਸਰਕ ਬੋਲਦਾ ਹੈ, ਸੜਕ ਨੂੰ ਸਰਕ, ਰਾੜੇ ਦੀ ਥਾਂ ਤੇ ਰਾਰਾ ਲਾਉਂਦਾ। ਅਧਿਆਪਕ ਵਜੋਂ ਤੁਸੀਂ ਕੀ ਕਰੋਗੇ? ਉਹਨੂੰ ਡਾਂਟੋਗੇ ਵੀ ਉਹਨੂੰ ਝਿੜਕੋਗੇ, ਉਸ ਦੀ ਗੱਲ ਧਿਆਨ ਨਾਲ ਸੁਣੋਗੇ ਅਤੇ ਸਹਿਜੇ ਹੀ ਸ਼ੁੱਧ ਉਚਾਰਨ ਪੇਸ਼ ਕਰੋਗੇ, ਉਸ ਨੂੰ ਕਲਾਸ ਤੋਂ ਬਾਹਰ ਕੱਢ ਦੋਗੇ ਜਾਂ ਉਸ ਨੂੰ ਬਾਰ-ਬਾਰ ਲਿਖਣ ਲਈ ਕਹੋਗੇ? ਹਾਂ, ਕਰੋ ਬਈ ਆਨਸਰ। ਪੰਦਰਾਂ ਨੰਬਰ ਤੇ ਪਹੁੰਚ ਚੁੱਕੇ ਹਾਂ। ਜਦੋਂ ਇੱਕ ਬੱਚਾ ਕਿਸੇ ਸ਼ਬਦ ਨੂੰ ਗਲਤ ਬੋਲਦਾ ਹੈ ਤਾਂ ਤੁਸੀਂ ਉਹਨੂੰ ਕਿਵੇਂ ਸਹੀ ਬੋਲਣਾ ਸਿਖਾਓਗੇ? ਕਿਹੜੀ ਤੁਸੀਂ ਰਣਨੀਤੀ ਅਪਣਾਓਗੇ? ਇਹਦੇ ਇਹ ਆਪਸ਼ਨ ਦੇ ਚਾਰਾਂ ਇਹ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਨੂੰ ਲੈ ਕੇ ਤੁਸੀਂ ਚੱਲੋਗੇ? ਸੋ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਉਸ ਦੀ ਗੱਲ ਧਿਆਨ ਨਾਲ ਸੁਣੋਗੇ ਤੇ ਸਹਿਜੇ ਹੀ ਸ਼ੁੱਧ ਉਚਾਰਨ ਪੇਸ਼ ਕਰੋਗੇ, ਵੀ ਪਿਆਰ ਨਾਲ ਹਨਾ, ਸਹਿਜੇ ਸਹਿਜੇ ਬਾਰ-ਬਾਰ ਉਹਨੂੰ ਬੁਲਾਉਣਾ, ਠੀਕ ਹੈ, ਵੀ ਬੱਚਾ ਉਸੇ ਗੱਲ ਤੇ ਆ ਜੇ, ਠੀਕ ਹੈ ਵੀ। ਪਾਠ ਪੁਸਤਕ ਤੋਂ ਇਲਾਵਾ ਕਹਿੰਦੇ ਕਿਹੜਾ ਸਾਧਨ ਭਾਸ਼ਾ ਸਿੱਖਣ ਵਿੱਚ ਮਦਦਗਾਰ ਹੈ? As a book, text book ਤੋਂ ਇਲਾਵਾ ਹੋਰ ਕਿਹੜਾ ਸਾਧਨ ਹੈ ਜਿਹਦੇ ਰਾਹੀਂ ਆਪਾਂ ਬੱਚਿਆਂ ਨੂੰ ਭਾਸ਼ਾ ਸਿਖਾ ਸਕਦੇ ਹਾਂ? ਗਾਈਡ ਬੁੱਕ ਤੋਂ, ਰੇਡੀਓ, ਟੀਵੀ ਅਤੇ ਮੈਗਜ਼ੀਨ ਤੋਂ, ਕੁੰਜੀਆਂ ਤੋਂ ਜਾਂ ਸਿਰਫ ਬਲੈਕ ਬੋਰਡ ਤੋਂ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋਲਾਂ ਨੰਬਰ ਤੇ ਪਹੁੰਚ ਚੁੱਕੇ ਆਪਾਂ, ਕੀ ਆਨਸਰ ਹੋਏਗਾ? ਹਾਂ, ਕਰੋ ਬਈ ਆਨਸਰ। ਛਿਆਨਵੇਂ ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਹਾਂ, ਛਿਆਨਵੇਂ ਕਹਿ ਲਓ ਚਾਹੇ ਸੋਲਾਂ ਕਹਿ ਲਓ, ਠੀਕ ਹੈ। ਸੋ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਰੇਡੀਓ, ਟੀਵੀ ਅਤੇ ਮੈਗਜ਼ੀਨ, ਠੀਕ ਹੈ। ਹੁਣ ਕਲਾਸ ਦੇ ਵਿੱਚ ਭਾਈ ਰੇਡੀਓ, ਟੀਵੀ ਤੇ ਮੈਗਜ਼ੀਨ ਕਿੱਥੋਂ ਆਉਣ ਦਿੰਦੇ ਹਨਾ, ਪਰ ਜਿਹੜੀ ਅੱਜ ਕੱਲ੍ਹ ਦੀ ਸਟੱਡੀ ਚੱਲ ਰਹੀ ਹੈ ਨਾ, ਉੱਥੇ ਸਾਰਾ ਕੁਛ ਹੀ ਅਰੇਂਜਮੈਂਟ ਹੋ ਜਾਂਦਾ ਹਨਾ। ਸੋ ਚਲੋ ਬਈ, ਕਹਿੰਦੇ ਬ੍ਰੇਨ ਸਟਾਰਮਿੰਗ, ਵਿਚਾਰ ਵਟਾਂਦਰਾ, ਇਹਦਾ ਉਦੇਸ਼ ਕੀ ਹੈ? ਬੱਚਿਆਂ ਦੇ ਦਿਮਾਗ ਦੇ ਵਿੱਚ ਨਵੇਂ ਨਵੇਂ ਵਿਚਾਰ ਪੈਦਾ ਕਰਨਾ, ਬੱਚਿਆਂ ਨੂੰ ਉਲਝਾਉਣਾ, ਅਨੁਸ਼ਾਸਨ ਬਣਾਉਣਾ ਜਾਂ ਦਿਮਾਗ ਨੂੰ ਆਰਾਮ ਦੇਣਾ। ਕਰੋ ਬਈ ਆਨਸਰ। ਸਤਾਰਾਂ ਨੰਬਰ ਪੁਆਇੰਟ ਤੇ ਪਹੁੰਚ ਚੁੱਕੇ ਹਾਂ ਆਪਾਂ। ਬ੍ਰੇਨ ਸਟਾਰਮਿੰਗ, ਵਿਚਾਰ ਵਟਾਂਦਰਾ ਕਹਿ ਲਓ, ਇਹਦਾ ਕੀ ਉਦੇਸ਼ ਹੈ? ਹੂੰ ਕਰੋ ਬਈ ਆਨਸਰ। ਸਤਾਨਵੇਂ ਕਹਿ ਸਕਦੇ ਹੋ, ਸਤਾਰਾਂ ਨੰਬਰ ਕਹਿ ਸਕਦੇ ਹੋ, ਇੱਕੋ ਹੀ ਗੱਲ ਹੈ। ਕਰੋ ਬਈ ਆਨਸਰ। ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਆਨਸਰ ਕਰ ਰਹੇ ਹੋ, ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜੇਕਰ ਤੁਸੀਂ ਇੱਥੇ ਆਨਸਰ ਕਰੋਗੇ ਨਾ ਤਾਂ ਹੀ ਜਾ ਕੇ ਤੁਸੀਂ ਪੇਪਰ ਦੇ ਵਿੱਚ ਬੇਸਿਕ ਹੋ ਕੇ ਆਨਸਰ ਕਰੋਗੇ। ਜਿਹੜੇ ਇੱਥੇ ਕੰਮੀ ਜਾਣਗੇ ਨਾ ਵੀ ਆਹ ਹੋਊਗਾ ਆਹ ਹੋਊਗਾ, ਉਹ ਪੇਪਰ ਦੇ ਵਿੱਚ ਵੀ ਉੱਥੇ ਡਗਮਗਾ ਜਾਣਗੇ, ਠੀਕ ਹੈ। ਮੈਂ ਤਾਂ ਹੀ ਕਹਿੰਦੀ ਹੁੰਦੀ ਵਾਰ-ਵਾਰ ਵੀ ਆਨਸਰ ਸਾਰੇ ਬੱਚੇ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਹਾਂ, ਮਾਫੀ ਚਾਹੁੰਦੇ ਬਈ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਠੀਕ ਹੈ, ਇਹ ਹੋਵੇਗਾ, ਬੱਚਿਆਂ ਦੇ ਦਿਮਾਗ ਦੇ ਵਿੱਚ ਨਵੇਂ-ਨਵੇਂ ਵਿਚਾਰ ਪੈਦਾ ਕਰਨਾ, ਠੀਕ ਹੈ। ਮੁਕਤ ਮੁਕਤ ਅੰਕ ਵਾਲੇ ਪ੍ਰਸ਼ਨ, ਓਪਨ ਐਂਡਡ ਕੁਐਸਚਨ ਕਿਹੜੇ ਹੁੰਦੇ ਹਨ? ਉਹਨਾਂ ਦਾ ਉੱਤਰ ਸਿਰਫ ਹਾਂ ਜਾਂ ਨਾ ਦੇ ਵਿੱਚ ਹੁੰਦਾ ਗਾ, ਜਿਨ੍ਹਾਂ ਦਾ ਇੱਕ ਹੀ ਉੱਤਰ ਹੋਵੇ ਸਹੀ, ਜਿਨ੍ਹਾਂ ਦੇ ਉੱਤਰ ਵਿਦਿਆਰਥੀ ਆਪਣੇ ਵਿਚਾਰਾਂ ਅਤੇ ਅਨੁਭਵਾਂ ਦੇ ਅਨੁਸਾਰ ਵੱਖ-ਵੱਖ ਦੇ ਸਕਦੇ ਨੇ, ਜਾਂ ਜਿਨ੍ਹਾਂ ਦਾ ਉੱਤਰ ਕਿਤਾਬਾਂ ਦੇ ਵਿੱਚੋਂ ਲੱਭਣਾ ਪਵੇ। ਕਰੋ ਬਈ ਆਨਸਰ। ਅਠਾਨਵੇਂ ਨੰਬਰ ਤੇ ਪਹੁੰਚ ਚੁੱਕੇ ਆਪਾਂ। ਮੁਕਤ ਅੰਕ ਵਾਲੇ ਪ੍ਰਸ਼ਨ ਕਿਹੜੇ ਹੁੰਦੇ ਹਨ? ਰਾਈਟ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਜਿੰਨੇ ਵੀ ਤੁਸੀਂ ਕਲਾਸ ਨੂੰ ਦੇਖ ਰਹੇ ਹੋ, ਵੈਰੀ ਗੁੱਡ ਬਈ, ਸਾਰੇ ਬੱਚੇ ਸਹੀ ਆਨਸਰ ਕਰ ਰਹੇ ਹੋ ਤੁਸੀਂ। ਹੂੰ ਹਾਂ, ਇਸੇ ਤਰ੍ਹਾਂ ਆਨਸਰ ਕਰਿਆ ਕਰੋ। ਸੋ ਰਾਈਟ ਆਨਸਰ ਤੁਹਾਡਾ ਸੀ ਹੀ ਹੋਵੇਗਾ ਜਿੰਨੇ ਤੁਸੀਂ ਦੇਖ ਰਹੇ ਹੋ। ਕਹਿੰਦੇ ਜਿਨ੍ਹਾਂ ਦੇ ਉੱਤਰ ਵਿਦਿਆਰਥੀ ਆਪਣੇ ਵਿਚਾਰਾਂ ਤੇ ਅਨੁਭਵਾਂ ਦੇ ਅਨੁਸਾਰ ਵੱਖ-ਵੱਖ ਦੇ ਸਕਦੇ ਹਨ, ਠੀਕ ਹੈ, ਮੁਕਤ ਅੰਕ ਵਾਲੇ ਜਾਂ ਓਪਨ ਐਂਡਡ ਕੁਐਸਚਨ, ਠੀਕ ਹੈ ਵੀ। ਸਤਿ ਸ਼੍ਰੀ ਅਕਾਲ ਵੀ ਸੰਦੀਪ ਕੌਰ, ਬਹੁਤ ਲੇਟ ਹੋ ਗਏ ਨਾ। ਕਹਿੰਦੇ ਲਿਖਣਾ ਸਿਖਾਉਣ ਵੇਲੇ ਸਕ੍ਰਿਬਲਿੰਗ ਜਾਂ ਕਸਮੈਲੇ ਮਾਰਨਾ, ਕਸਮੈਲੇ ਇਹਦਾ ਕੀ ਹੁੰਦਾ ਹੈ? ਗੰਦੀ ਆਦਤ ਹੁੰਦੀ ਹੈ, ਕਾਪੀ ਖਰਾਬ ਕਰਨਾ ਹੁੰਦਾ ਹੈ, ਲਿਖਣ ਕੌਸ਼ਲ ਸਿੱਖਣ ਦੀ ਇੱਕ ਸ਼ੁਰੂਆਤੀ ਅਵਸਥਾ ਹੁੰਦੀ ਹੈ, ਸਮਾਂ ਬਰਬਾਦ ਕਰਨਾ ਹੁੰਦਾ ਹੈ। ਕਰੋ ਬਈ ਆਨਸਰ। ਸਕ੍ਰਿਬਲਿੰਗ, ਸਕ੍ਰਿਬਲਿੰਗ ਹੈ ਨਾ, ਇਹਦਾ ਮਤਲਬ ਕੀ ਹੁੰਦਾ ਹੈ? ਸਕ੍ਰਿਬਲਿੰਗ ਦਾ ਮਤਲਬ ਜਾਂ ਕਸਮੈਲੇ ਮਾਰਨਾ, ਇਹਦਾ ਮਤਲਬ ਕੀ ਹੁੰਦਾ ਬਈ? ਹਾਂ, ਕਰੋ ਆਨਸਰ। ਨੜਿੰਨਵੇਂ ਮਤਲਬ ਉੱਨੀ। ਹੂੰ ਕਰੋ ਬਈ ਆਨਸਰ। ਸੀ ਕਰਨੇ ਹੋ? ਹਾਂ, ਵੈਰੀ ਗੁੱਡ। ਇਹਦੇ ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਹੈ ਨਾ। ਲਿਖਣ ਕੌਸ਼ਲ ਦੀ ਇੱਕ ਸ਼ੁਰੂਆਤੀ ਅਵਸਥਾ ਹੁੰਦੀ ਹੈ। ਅੱਜ ਕੱਲ੍ਹ ਦੀ ਜਿਹੜੀ ਬੁੱਕਸ ਵਗੈਰਾ ਵੀ ਇਹੋ ਜਿਹੀਆਂ ਆ ਰਹੀਆਂ ਨੇ ਵੀ ਭਾਈ ਬੱਚਿਆਂ ਨੂੰ ਕਾਪੀਆਂ ਤੇ ਨਾ ਮਾਰਨਾ ਪਵੇ, ਹੈ ਨਾ, ਉਹਨੂੰ ਟੈਕਸਟ ਬੁੱਕ ਹੀ ਇਹੋ ਜਿਹੀਆਂ ਲਵਾਉਂਦੇ ਨੇ, ਉਹਨਾਂ ਦੇ ਵਿੱਚ ਜਿਹੜੀ ਲਾਈਨਾਂ ਹੁੰਦੀਆਂ ਨੇ ਸਿੱਧੀਆਂ ਹੁੰਦੀਆਂ ਨੇ, ਵਿੰਗੀਆਂ ਹੁੰਦੀਆਂ ਨੇ, ਟੇਢੀਆਂ ਹੁੰਦੀਆਂ ਨੇ, ਵੀ ਉਹਨਾਂ ਦੇ ਉੱਪਰ ਹੀ ਬੱਚਾ ਲਾਈਨਾਂ ਮਾਰ ਮਾਰ ਕੇ ਸਿੱਖੇ ਵੀ ਸਹੀ ਲਾਈਨ ਕਿਵੇਂ ਮਾਰਨੀ ਹੈ, ਫਿਰ ਉਸ ਤੋਂ ਬਾਅਦ ਅੱਖਰ ਆਉਂਦੇ ਨੇ ਲਿਖਣ ਵਾਸਤੇ, ਠੀਕ ਹੈ। ਉਸ ਤੋਂ ਬਾਅਦ ਦੇਖੋ, ਆਡੀਓ ਲਿੰਗੁਅਲ ਮੈਥਡ ਕਿਸ ਤੇ ਆਧਾਰਿਤ ਹੈ? ਡਰਿੱਲ ਤੇ ਅਭਿਆਸ, ਸੋਚਣ ਤੇ, ਪੜ੍ਹਨ ਤੇ ਜਾਂ ਲਿਖਣ ਤੇ? ਆਡੀਓ ਲਿੰਗੁਅਲ ਮੈਥਡ ਕਹਿੰਦੇ ਕਿਸ ਤੇ ਆਧਾਰਿਤ ਹੈ? ਡਰਿੱਲ ਤੇ ਅਭਿਆਸ ਤੇ ਜਾਂ ਸੋਚਣ ਤੇ ਜਾਂ ਪੜ੍ਹਨ ਤੇ ਜਾਂ ਲਿਖਣ ਤੇ? ਕਰੋ ਬਈ ਆਨਸਰ। ਸੌ ਨੰਬਰ ਤੇ ਪਹੁੰਚ ਚੁੱਕੇ ਆਪਾਂ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਆਨਸਰ ਰਹੇਗਾ। ਹਾਂ, ਵੈਰੀ ਗੁੱਡ ਬਈ, ਜਿੰਨੇ ਵੀ ਤੁਸੀਂ ਦੇਖ ਰਹੇ ਹੋ ਕਲਾਸ, ਸਾਰੇ ਬੱਚੇ ਸਹੀ ਆਨਸਰ ਕਰ ਰਹੇ ਹੋ ਨਾ। ਅੱਜ ਬਹੁਤ ਸੋਹਣੇ ਤੁਸੀਂ ਆਨਸਰ ਕੀਤੇ ਨੇ, ਵੈਰੀ ਗੁੱਡ। ਇਸੇ ਤਰ੍ਹਾਂ ਕਲਾਸਾਂ ਦੇ ਨਾਲ ਜੁੜੇ ਰਹੋ, ਜਿਹੜੇ ਇਸ ਤੋਂ ਵੀ ਜ਼ਿਆਦਾ ਵਧੀਆ ਕੁਐਸਚਨ ਨੇ ਜਾਂ ਔਖੇ ਨੇ, ਆਪਾਂ ਸਾਰੇ ਕਵਰ ਅਪ ਕਰਦੇ ਜਾਵਾਂਗੇ, ਠੀਕ ਹੈ ਬਈ। ਹਰ ਇੱਕ ਚੀਜ਼ ਨੂੰ ਆਪਾਂ ਕਵਰ ਕਰਾਂਗੇ ਤੁਹਾਡੇ ਪੇਪਰ ਵਾਸਤੇ, ਜਿਹੜੀ ਵੀ ਕੋਈ ਚੀਜ਼ ਹੈ ਜ਼ਰੂਰੀ ਹੋਊਗੀ, ਕਿਉਂਕਿ ਇੱਕ ਵਾਰੀ ਵਿਆਕਰਨ ਤਾਂ ਆਪਾਂ ਨੇ ਖਤਮ ਹੀ ਕਰ ਲਈ, ਹੈ ਨਾ। ਹੁਣ ਇਹ ਜਿਹੜੇ ਤੁਹਾਡੇ ਚੱਲ ਰਹੇ ਨੇ, ਇਹ ਵਿੱਚ ਹੀ ਭਾਈ ਭਾਸ਼ਾ ਵਾਲੇ ਲਾ ਲਓ, ਵਿੱਚ ਹੀ ਤੁਹਾਡੇ ਪੈਡਾਗੋਜੀ ਵਾਲੇ ਲਾ ਲਓ, ਹਨਾ, ਉਹ ਆਪਣਾ ਜਿਹੜੇ ਚੈਪਟਰ ਉਹ ਸਟਾਰਟ ਹੋ ਚੁੱਕੇ ਆ, ਠੀਕ ਹੈ। ਇਸ ਤੋਂ ਬਾਅਦ ਇੱਕ, ਚਲ ਪਹਿਲਾਂ ਨਹੀਂ ਗੱਲ ਕਰਦੇ ਆਪਾਂ ਨਾ, ਉਹ ਕਦੇ ਪੂਰੀ ਨਹੀਂ ਹੁੰਦੀ ਹੁੰਦੀ, ਚਲੋ ਬਾਅਦ ਚ ਹੀ ਦੱਸਾਂਗੇ।
ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਏ, ਡਰਿਲ ਅਤੇ ਅਭਿਆਸ, ਹਨਾ? ਡਰਿਲ ਅਤੇ ਅਭਿਆਸ ਤੇ ਹੁੰਦਾ, ਠੀਕ ਹੈ ਬਈ, ਪ੍ਰੈਕਟਿਸ ਤੇ ਹੁੰਦਾਗਾ। ਆਡੀਓ ਲਿੰਗੁਅਲ ਜਿਹੜਾ ਮੈਥਡ ਹੁੰਦਾਗਾ, ਉਹ ਕਾਹਦੇ ਤੇ ਹੁੰਦਾਗਾ? ਡਰਿਲ ਅਤੇ ਪ੍ਰੈਕਟਿਸ ਤੇ ਹੁੰਦਾ, ਠੀਕ ਹੈ ਬਈ। ਹਾਂ, ਸੋ ਧੰਨਵਾਦ ਬਈ ਜਿੰਨੇ ਵੀ ਤੁਸੀਂ ਜੁੜੇ ਅੱਜ ਕਲਾਸ ਦੇ ਵਿੱਚ। ਸੋ ਇਹ ਸੀ ਤੁਹਾਡੇ ਅੱਜ ਦੇ ਕੁਐਸਚਨ ਵੀਹ ਜਿਹੜੇ ਆਪਾਂ ਕਵਰ ਕੀਤੇ ਨੇ। ਹਾਂ, ਸਾਰੇ ਬੱਚੇ ਇਸੇ ਤਰ੍ਹਾਂ ਕਲਾਸਾਂ ਦੇ ਨਾਲ ਜੁੜੇ ਰਹੋ। ਹੁਣ ਇਹ ਕਲਾਸਾਂ ਆਪਣੇ ਡੇਲੀ ਲੱਗਣਗੀਆਂ, ਠੀਕ ਹੈ ਬਈ। ਜਿਹੜੇ ਬੱਚੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਜਾਂ WhatsApp ਦੇ ਵਿੱਚ ਤੁਸੀਂ ਜੁਆਇਨ ਹੋਣਾ ਚਾਹੁੰਦੇ ਹੋ, ਸਾਡੇ ਇਸ ਨੰਬਰ ਰਾਹੀਂ ਤੁਸੀਂ ਜੁੜ ਸਕਦੇ ਹੋ। WhatsApp ਦੇ ਵਿੱਚ ਤੁਸੀਂ ਜੁਆਇਨ ਹੋਣਾ, ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ ਸਾਰਾ ਕੁਝ ਲਿਖ ਕੇ ਤੁਸੀਂ ਸਾਨੂੰ ਇਸ ਨੰਬਰ ਦੇ ਉੱਪਰ ਫਾਰਵਰਡ ਕਰ ਦੇਣਾ। ਸ਼ਰਤ ਕੀ ਹੈ ਵੀ ਇਹੀ ਨੰਬਰ ਆ ਜੀ ਤੁਹਾਡੇ ਫੋਨ ਦੇ ਵਿੱਚ, ਜਾਂ ਤਾਂ ਬਈ ਤੁਸੀਂ harjeet sir ਦੇ ਨਾਮ ਤੇ ਜਾਂ ਆਪਣੇ ਚੈਨਲ ਦੇ ਨਾਮ ਤੇ, ਠੀਕ ਹੈ। ਚੈਨਲ ਦਾ ਲੋਗੋ ਤੁਹਾਨੂੰ ਸ਼ੋਅ ਹੋ ਰਿਹਾ ਨੀਚੇ, ਇਹ ਚੈਨਲ ਦੇ ਨਾਮ ਤੇ ਤੁਸੀਂ ਫੋਨ ਦੇ ਵਿੱਚ ਸੇਵ ਕਰਨਾ ਜ਼ਰੂਰੀ ਹੈ, ਠੀਕ ਹੈ ਬਈ। ਹਾਂ, ਸੋ ਇਹ ਆਪਣੇ ਕੋਰਸ ਨੇਗੇ। ਪੇਪਰ ਵਨ ਵਾਲਾ ਮਤਲਬ ਈਟੀਟੀ ਵਾਲਾ ਤੁਹਾਨੂੰ ਸਿਰਫ ਪੱਚੀ ਸੌ ਦੇ ਵਿੱਚ ਤੇ ਪੇਪਰ ਟੂ ਵਾਲਾ ਤੁਹਾਨੂੰ ਬੀਐਡ ਵਾਲਾ ਸਿਰਫ ਤਿੰਨ ਹਜ਼ਾਰ ਦੇ ਵਿੱਚ, ਠੀਕ ਹੈ। ਸੋ ਇਹਨਾਂ ਕੋਰਸਾਂ ਨੂੰ ਤੁਸੀਂ ਜੁਆਇਨ ਕਰ ਸਕਦੇ ਹੋ, ਕਿਉਂਕਿ ਤੁਹਾਡੇ ਜਿਹੜਾ ਸੀ ਟੈਟ ਦਾ ਵੀ ਫਰਵਰੀ ਦੇ ਵਿੱਚ ਹੈ, ਉਮੀਦ ਹੈ ਤੁਹਾਡਾ ਜਿਹੜਾ ਐਚ ਟੈਟ ਦਾ ਪੇਪਰ ਉਹ ਵੀ ਤੁਹਾਡਾ ਫਰਵਰੀ ਦੇ ਵਿੱਚ ਹੀ ਹੋਵੇਗਾ, ਠੀਕ ਹੈ ਬਈ। ਹਾਂ, ਜ਼ਿਮੀਦਾਰ ਬਾਈ ਤੁਸੀਂ ਲੇਟ ਹੋ ਗਏ, ਠੀਕ ਹੈ, ਤੁਸੀਂ ਬਹੁਤ ਲੇਟ ਆਏ ਹੋ। ਤੁਸੀਂ ਸੋਚ ਰਹੇ ਵੀ ਕਲਾਸ ਐਂਡ ਹੋ ਗਈ ਹੈ ਨਾ, ਆਪਾਂ ਵੀਹ ਕੁਐਸਚਨ ਕਰਵਾਤੇ ਇਸ ਤੋਂ ਪਹਿਲਾਂ। ਜਿਹੜਾ ਤੁਹਾਡਾ ਬਈ ਹਰਾ ਚਾਰਾ ਹੁੰਦਾ ਨਾ, ਪਹਿਲੀ ਵੱਢ ਲਿਆ ਕਰੋ। ਹੁਣ ਮੈਨੂੰ ਪਤਾ ਤੁਸੀਂ ਪੱਠਿਆਂ ਦੇ ਕੰਮ ਤੇ ਉਲਝ ਜਾਂਦੇ ਹੋ, ਹਨਾ। ਹਰਾ ਚਾਰਾ ਪਹਿਲੀ ਵੱਢ ਲਿਆ ਕਰੋ ਵੀਰ ਬਣ ਕੇ। ਤਾਂ ਕਲਾਸ ਹੁਣ ਡੇਲੀ ਤਿੰਨ ਵਜੇ ਸਟਾਰਟ ਹੋਇਆ ਕਰੂਗੀ ਆਪਣੀ, ਠੀਕ ਆ। ਹੋ ਸਕਦਾ ਪੰਜ ਸੱਤ ਮਿੰਟ ਇੱਧਰ ਉੱਧਰ ਹੋ ਸਕਦਾ, ਪਰ ਇੱਥੇ ਹੀ ਸਟਾਰਟ ਹੋਇਆ ਕਰੂ, ਠੀਕ ਹੈ। ਕਿਉਂਕਿ ਹੁਣ ਠੰਡ ਜ਼ਿਆਦਾ ਹੋਣ ਲੱਗੀ ਬਈ, ਸ਼ਾਮ ਨੂੰ ਥੋੜ੍ਹਾ ਜ਼ਿਆਦਾ ਲੇਟ ਹੋ ਜਾਂਦਾ, ਉਹ ਟਾਈਮ ਨਹੀਂ ਰਹਿੰਦਾ, ਕਿਉਂਕਿ ਉਸ ਟਾਈਮ ਤੇ ਸਰ ਨੇ ਕਲਾਸ ਕਰਨੀ ਹੁੰਦੀ, ਉਸ ਤੋਂ ਬਾਅਦ ਸਾਢੇ ਅੱਠ ਵਜੇ ਮਨਪ੍ਰੀਤ ਮੈਡਮ ਦੀ ਕਲਾਸ ਹੁੰਦੀ ਹੈ, ਹਨਾ। ਫਿਰ ਉਹ ਟਾਈਮ ਨਹੀਂ ਰਹਿੰਦਾ ਹੈਗਾ ਆਪਣੇ ਕੋਲ। ਬਾਕੀ ਦਿਨ ਬਹੁਤ ਛੋਟੇ ਨੇਗੇ, ਠੀਕ ਹੈ। ਹਾਂ, ਠੀਕ ਹੈ ਵੀਰੇ, ਥੋੜ੍ਹੇ ਸਾਰੇ ਬੱਚੇ ਆਪਦੀ ਸਟੱਡੀ ਵੱਲ ਅਵੇਅਰ ਹੋ, ਧਿਆਨ ਦਿਓ। ਮੈਂ ਉਹੀ ਬਾਰ-ਬਾਰ ਕਹਿੰਦੀ ਹਾਂ ਵੀ ਸਟੱਡੀ ਇੱਕ ਅਜਿਹੀ ਦੌੜ ਹੈ ਵੀ ਜਿਹੜਾ ਇਹਦੇ ਵਿੱਚ ਪੇਸ਼ੈਂਸ ਨਾਲ ਚੱਲ ਪਿਆ ਨਾ, ਮਤਲਬ ਸਮਾਈ ਨਾਲ, ਠਰਮੇ ਨਾਲ ਚੱਲ ਪਿਆ, ਉਹ ਬੱਚਾ ਇਹਦੇ ਵਿੱਚ ਪਾਸ ਹੈ। ਹੁਣ ਜਿਹੜੇ ਕਾਹਲੀ ਕਰਦੇ ਨੇ ਇੱਥੇ ਆ ਕੇ ਇੱਕ ਵਾਰੀ ਜਦੋਂ ਕੋਈ ਗੱਲ ਸਟਾਰਟ ਕਰਨ ਨਾ, ਅੱਧੇ ਉਹਦੀ ਭੱਜ ਜਾਂਦੇ ਨੇ, ਫਿਰ ਉਹਨਾਂ ਵਾਸਤੇ ਸਟੱਡੀ ਸੌਖੀ ਚੀਜ਼ ਨਹੀਂ ਹੈਗੀ, ਹੈ ਨਾ। ਕਿਉਂਕਿ ਇੱਕਦਮ ਇਹ ਇਹ ਚੀਜ਼ ਤਾਂ ਹੈ ਨਹੀਂ ਵੀ ਆਪਣੀ ਝੋਲੀ 'ਚ ਆ ਕੇ ਡਿੱਗ ਜੂਗੀ, ਨਹੀਂ, ਸਾਲਾਂ ਦੀ ਮਿਹਨਤ ਲੱਗਦੀ ਇਹਦੇ ਵਿੱਚ, ਕੌੜਾ ਸੱਚ ਹੈ ਇਹ, ਠੀਕ ਹੈ। ਕਿਉਂਕਿ ਤੁਸੀਂ ਸੋਚ ਕੇ ਚੱਲੋ ਵੀ ਜਿਹੜੇ ਲੱਗੇ ਪਏ ਨੇ, ਦਸ ਦਸ ਸਾਲ ਹੋ ਗਏ, ਹਨਾ, ਲੜੀ ਜਾਂਦੇ ਨੇ ਭਾਈ ਧਰਨਿਆਂ ਪਿੱਛੇ ਕਿਵੇਂ ਕੁਛ, ਉਹਨਾਂ ਨੇ ਵੀ ਜੋਬ ਲਈ ਹੈ, ਹਨਾ। ਸੋ ਸਮਾਈ ਨਾਲ ਲੱਗੇ ਰਹੋ, ਚੱਲੀ ਚੱਲੋ ਕਛੂਏ ਦੀ ਚਾਲ, ਇੱਕ ਨਾ ਇੱਕ ਦਿਨ ਜ਼ਰੂਰ ਜਿੱਤ ਕੇ ਦਿਖਾਵਾਂਗੇ, ਠੀਕ ਹੈ। ਸੋ ਧੰਨਵਾਦ ਇੰਨੀਆਂ ਗੱਲਾਂ ਕਹਿੰਦੇ ਹੋਏ। ਸੋ thanks ਬਾਈ ਜਿੰਨੇ ਵੀ ਤੁਸੀਂ ਜੁੜੇ। ਸੋ ਠੰਡ ਬਹੁਤ ਹੈ, ਮੈਂ ਬਾਰ-ਬਾਰ ਕਹਿ ਰਹੀ ਹਾਂ, ਆਪਣੇ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਡੇਲੀ ਕਲਾਸਾਂ ਨੂੰ ਜੁਆਇਨ ਕਰੋ ਤੇ ਨਾਲ ਨਾਲ ਆਪਦਾ ਜ਼ਰੂਰ ਪੜ੍ਹਦੇ ਰਹੋ, ਚਾਹੇ ਦਿਨ ਦੇ ਵਿੱਚ ਤੁਸੀਂ ਇੱਕ ਘੰਟਾ ਹੀ ਪੜ੍ਹੋ, ਪਰ ਪੜ੍ਹੋ ਜ਼ਰੂਰ, ਇੱਕ ਵੀ ਦਿਨ ਗੈਪ ਨਾ ਪਾਓ, ਠੀਕ ਹੈ। ਸੋ ਧੰਨਵਾਦ, ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ। ਸੋ ਧੰਨਵਾਦ, ਹੈ ਨਾ ਭਾਈ, ਟੇਕ ਕੇਅਰ ਤੇ ਕੀਪ ਵਾਚਿੰਗ।